ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਨਾ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਧਨੌਲਾ ਮੰਡੀ, ਜ਼ਿਲ੍ਹਾ ਜਿਹਨੂੰ ਬਰਨਾਲਾ ਪੈ ਜਾਂਦਾ, ਮਸ਼ਹੂਰ ਮੰਡੀ ਆ ਧਨੌਲੇ ਦੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਗਿਆਰਾਂ ਗਿਆਰਾਂ ਦੋ ਹਜ਼ਾਰ ਬਾਈ ਹੈ, ਕਿਉਂਕਿ ਬਾਹਲੇ ਸੱਜਣਾਂ ਦੀ ਨਾ ਡਿਮਾਂਡ ਰਹਿੰਦੀ ਆ ਵੀ ਯਾਰ ਨਾ ਵੀਡੀਓ ਦੇ ਵਿੱਚ ਸ਼ੁਰੂ ਦੇ ਵਿੱਚ ਬਾਈ ਵੀ ਡੇਟ ਦੱਸਿਆ ਕਰੋ, ਤਰੀਕ ਦੱਸਿਆ ਕਰੋ, ਕਿਉਂਕਿ ਕਈ ਸੱਜਣ ਆਪਣੇ ਦੇਖਣ ਵਾਲੇ ਵਿਊਅਰ ਨੇ ਜਿਹੜੇ ਬਜ਼ੁਰਗ ਵੀ ਦੇਖਦੇ ਨੇ ਆਪਾਂ ਨੂੰ, ਸਿਆਣੇ ਬੰਦੇ, ਉਹਦੇ ਕਰਕੇ ਆਪਾਂ ਤੁਹਾਨੂੰ ਡੇਟ ਦੱਸੀ ਆ। ਤੇ ਪੂਰੀ ਅਪਡੇਟ ਆਪਾਂ ਤੁਹਾਨੂੰ ਨਾ ਅੱਜ ਸੱਜਣੋਂ ਦੇ ਦਾਂਗੇ ਧਨੌਲਾ ਮੰਡੀ ਦੀ, ਵੀ ਕਿਹੜੀ ਝੋਟੀ ਦਾ ਕੀ ਰੇਟ ਆ, ਕਿਹੜੀ ਮੈਂਹ ਦਾ ਕੀ ਰੇਟ ਆ, ਵੀ ਪਹਿਲਾਂ ਨਾਲੋਂ ਰੇਟ ਵਧੇ ਨੇ ਜਾਂ ਘਟੇ ਨੇ ਜਾਂ ਸਥਿਰ ਨੇ ਰੇਟ, ਤੇ ਕਦੋਂ ਵਧਣਗੇ, ਪੂਰੀ ਡਿਟੇਲ ਮਿਲੂਗੀ ਵੀਡੀਓ 'ਚ। ਵੀਡੀਓ ਨੂੰ ਸਕਿਪ ਨਾ ਕਰਿਓ, ਲਾਸਟ ਤੱਕ ਵੀਡੀਓ ਦੇਖਿਓ ਤੇ ਐਂਡ ਤੱਕ ਜੁੜੇ ਰਹੋ। ਲੈ ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਤੁਸੀਂ ਉਸ ਤੋਂ ਬਾਅਦ ਵੀਡੀਓ ਦੇਖਣ 'ਚ ਮਸਤ ਹੋ ਜਾਣੇ ਹੋ। ਸਬਸਕ੍ਰਾਈਬ ਆਪਣੇ ਚੈਨਲ ਨੂੰ ਜਰੂਰ ਕਰਿਆ ਕਰੋ। ਆਜੋ ਇੱਕ ਚੰਗੀ ਝੋਟੀ ਤੋਂ ਨਾ ਸ਼ੁਰੂਆਤ ਕਰਾਉਣੀ ਆ ਤੁਹਾਡੀ, ਪਹਿਲਾਂ ਸੱਜਣਾ ਕਰਾਉਣੇ ਆ ਗੱਲਬਾਤ। ਹੋਰ ਬਾਈ ਕਿਵੇਂ ਆ?
ਵਧੀਆ ਵਧੀਆ।
ਉੱਚੀ ਬੋਲੀ ਥੋੜਾ। ਰੋਟੀ ਰੋਟੀ ਖਾ ਤੇ ਖਾ ਕੇ ਆਇਆ?
ਰੋਟੀ ਰੋਟੀ ਫੁੱਲ ਖਾ ਕੇ ਆਇਆ।
ਫੁੱਲ ਖਾਧੀ ਹੋਈ, ਉੱਚੀ ਬੋਲ ਪੂਰਾ ਫਿਰ। ਨਾਮ ਦੱਸ ਦੇ ਕੀ ਹੈ।
ਹਾਂਜੀ, ਨਾਮ ਭਿੰਦਰ ਜੀ।
ਨੇੜੇ ਨੂੰ ਆਇਆ ਥੋੜਾ। ਭਿੰਦਰ ਸਿੰਘ, ਪਿੰਡ ਕਿਹੜਾ?
ਹਾਂਜੀ, ਪਿੰਡ ਕਾਲੇ ਕੇ।
ਕਾਲੇ ਕੇ। ਕਿਹੜੇ ਏਰੀਏ 'ਚ ਰਹਿ ਜਾਂਦਾ?
ਆਹੀ ਬਰਨਾਲਾ ਜੀ।
ਅੱਛਾ, ਬਰਨਾਲਾ ਧਨੌਲੇ ਦੇ ਨੇੜੇ ਹੀ ਰਹਿ ਜਾਂਦਾ।
ਹਾਂ ਹਾਂ,
ਕਿੰਨੀਆਂ ਝੋਟੀਆਂ ਦਿਖਾਵਾਂਗੇ ਅੱਜ ਆਪਾਂ ਵੀਡੀਓ 'ਚ?
ਉਹ ਦਿਖਾ ਦਾਂਗੇ ਪੰਜ ਛੇ।
ਪੰਜ ਛੇ ਝੋਟੇ। ਵਪਾਰ ਦਾ ਹੀ ਕੰਮ ਹੈ?
ਹਾਂਜੀ ਹਾਂਜੀ, ਡੇਅਰੀ ਵੀ ਆ, ਅੱਸੀ ਪਸ਼ੂ ਹੈਗੇ ਰੱਖੇ ਹੋਏ।
ਕਿੰਨੇ ਕੁ ਸਾਲ ਹੋ ਗਏ? ਅੱਛਾ, ਡੈਰੀ ਦਾ ਕੰਮ ਵੀ ਆ ਬਾਈ ਦਾ, ਨਾਲ ਵੀ ਦੁੱਧ ਪਾ ਲੈਂਦੇ ਆ ਜੇ ਕੋਈ ਡੰਗਰ ਅੜਦਾ ਵੀ ਆ, ਨਹੀਂ ਵਿਕਦਾ ਹਨਾ।
ਹਾਂਜੀ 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 ਹਾਂਜੀ, ਹਾਂ ਹਾਂ।
ਇੱਕ ਨੰਬਰ ਤੋਂ ਕਰੀਏ ਸ਼ੁਰੂ। ਇਹਦਾ ਸੂਆ ਕਿਹੜਾ?
ਇੱਕ ਨੰਬਰ।
ਲੈ ਪੰਡ ਤਾਂ ਕੈਮਰਾ ਝੋਟੀ ਤੇ ਮਾਰ ਦੇ ਹੁਣ।
ਦੂਜਾ ਜੀ,
ਦੂਜਾ ਸੂਆ।
ਦੂਜਾ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਹਫਤਾ ਜੀ।
ਇੱਕ ਹਫਤਾ।
ਹਾਂਜੀ, ਦੁੱਧ ਚੌਦਾਂ ਕਿਲੋ।
ਕਿੰਨਾ ਕੁ ਦੁੱਧ ਤਿਆਰੀ ਦਾ ਇਹਦੇ ਥੱਲੇ? ਚੌਦਾਂ ਕਿਲੋ। ਹੁਣ ਲੇਵਾ ਲੂਵਾ ਝੋਟੀ ਦਾ ਬਹੁਤ ਆ ਨਾ, ਸਿੰਗਲ ਬਾਜ਼ਾਰ ਹੀ ਆ ਹਨਾ।
ਹਾਂਜੀ ਹਾਂ ਹਾਂ ਹਾਂ, ਸਿੰਗਲ ਵੇ।
ਕਈ ਵਾਰੀ ਮੈਂ ਕਿਹਾ ਵਪਾਰੀ ਥੋੜਾ ਵੱਡਾ ਵੀ ਲਾ ਦਿੰਦੇ ਨੇ।
ਹਾਂ, ਉਹ ਵੱਡਾ ਆਪਣਾ ਬੱਤ ਦਾ ਲਾਇਆ ਤਾਂ ਹੋਇਆ, ਪਰ ਥੋੜਾ ਲਾਇਆ।
ਅੱਛਾ ਨਾ, ਬਾਜ਼ਾਰ ਤਾਂ ਨਾ ਸੱਜਣੋ, ਜੇ ਮੈਂ ਆਖਾਂ ਕਈ ਬੰਦੇ ਕਮੈਂਟ ਕਰਦੇ ਨੇ ਵੀ ਮੰਡੀ ਦੇ ਝੋਟੀਆਂ ਏਖੜ ਲੱਗੀਆਂ ਹੁੰਦੀਆਂ, ਕਿਉਂਕਿ ਕਿਹੜੀ ਮਰਜ਼ੀ ਮੰਡੀ ਵਗ ਜਿਓ, ਮੰਡੀ ਤੇ ਪਸ਼ੂ ਬਾਜ਼ਾਰ ਲੱਗ ਕੇ ਆਉਂਦਾ ਬਾਈ ਹਨਾ, ਬਾਜ਼ਾਰ ਲੱਗ ਕੇ ਚੰਗਾ ਲੱਗਦਾ ਫਿਰ।
ਹਾਂ, ਬਾਜ਼ਾਰ। ਹਾਂ, ਬਾਜ਼ਾਰ ਤੋਂ ਲੱਗ ਕੇ ਆਉਂਦਾ। ਹਾਂਜੀ ਹਾਂਜੀ।
ਇਹਦਾ ਆਪਾਂ ਤੋੜ ਕੇ ਦਿਖਾ ਦੇ ਇੱਕ ਵਾਰੀ, ਫਿਰ ਰੇਟ ਰੂਟ ਦੀ ਕਰਾਉਣੀ ਆ ਗੱਲਬਾਤ। ਜੇ ਗੱਲ ਕਰਾਂ ਨਾ ਸੱਜਣੋ ਝੋਟੀ ਦਾ ਕੱਦ ਕਾਠ ਦਰਮਿਆਨਾ, ਰੰਗ ਰੁੰਗ ਦੀ ਗੱਲ ਕਰਾਂ ਨਾ ਜਮਾ ਸ਼ਾਹ ਕਾਲੇ ਰੰਗ ਚ ਆ, ਤੇ ਥੱਲੋਂ ਲੇਵਾ ਲੂਵਾ ਤੇ ਸਿੰਗ ਸੁੰਗ ਦੀ ਗੱਲ ਕਰਾਂ ਬਿਲਕੁਲ ਕੁੰਡੇ ਸਿੰਗਾਂ ਚ ਆ, ਤੇ ਥੱਲੋਂ ਲੇਵਾ ਲੂਵਾ ਦਿਖਾ ਦਿਓ ਪੰਡਤ ਜੀ, ਸਮਾਰ ਕੇ ਦਿਖਾ ਦਿਓ।
ਆਇਆ ਪਤਾ
ਤੇ ਜੇ ਗੱਲ ਕਰਾਂ ਨਾ ਲੇਵੇ ਲੂਵੇ ਦੀ ਸੱਜਣੋ, ਝੋਟੀ ਭਲਵਾਨਾਂ ਵਾਂਗੂ ਤੁਰਦੀ ਆ, ਤੇ ਥਣ ਥਣੌਟ ਵੀ ਚੰਗਾ ਲੱਗਿਆ।
ਆਪਣੀ ਆ ਬਾਈ, ਆਪਣੀ ਆ।
ਤੇ ਬਾਕੀ ਇਹਦੀ ਚਵਾਈ ਚਬੂਈ ਪੁੱਛਦਾ ਬਾਈ ਨੂੰ ਚੱਲ ਕੇ ਕਿਵੇਂ ਇਹਦੀ ਚਵਾਈ ਆ ਤੇ ਕਿੰਨਾ ਕੁ ਇਹਦਾ ਸੱਜਣ ਇਹ ਰੇਟ ਕਰਦਾ, ਕਿੰਨੇ ਕੁ ਦੀ ਝੋਟੀ ਆਪਾਂ ਨੂੰ ਛੱਡ ਦੂਗਾ ਇਹ।
ਤੋਰ ਦਾ, ਤੋਰ ਦੇ, ਤੋਰ।
ਸਾਰੀ ਡਿਟੇਲ ਲੈ ਕੇ ਦੇ ਦੂੰਗਾ ਮੈਂ, ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਲੈ ਆ ਜਾ, ਕਿੰਨੇ ਦੀ ਵੇਚਾਂਗੇ ਆਪਾਂ ਇਹ?
ਮੁੱਲ ਡੇਢ ਲੱਖ ਜੀ।
ਮੁ- ਮੁੱਲ ਜਿੰਨਾ ਮਰਜ਼ੀ ਕਰ ਲੈ। ਸੌਦੇ ਵਾਲਾ ਸੱਜਣ ਵੀ ਆ ਗਿਆ, ਚੱਲ ਪਿਆ ਕੰਮ। ਕਿੰਨੇ ਦੀ ਛੱਡ ਦਾਂਗੇ? ਮੰਗਣ ਵਾਲੀ ਗੱਲ ਤਾਂ ਅਲੱਗ ਆ, ਤੈਨੂੰ ਵੀ ਪਤਾ ਹੁਣ ਕੰਮ ਹਨਾ ਡਾਊਨ ਆ ਕੰਮ ਥੋੜਾ ਜਿਹਾ ਨਾ, ਦਸ ਕੁ ਦਿਨ ਤਾਂ ਡਾਊਨ ਰਹੂ ਕੰਮ ਹੋਰ ਹੈ।
ਹੂੰ ਹੂੰ ਇੱਕ ਵੀਹ ਦੀ ਛੱਡ ਦਾਂਗੇ। ਇੱਕ ਵੀਹ ਦੀ।
ਦਸ ਦੂਸ ਦੀ ਨਹੀਂ ਹੋਣੀ ਮੌਕੇ ਤੇ ਹੈ।
ਨਾ ਬਸ ਨਾ ਨਾ, ਮੈਂ ਇੱਕ ਤੀਹ ਚ ਕਹਿ ਦਿੰਦਾ ਤਾਂ ਬੰਦੇ ਤੋਰ ਕੇ।
ਅੱਛਾ, ਨੰਬਰ ਬੋਲ ਦੇ ਬਾਈ ਤੇਰਾ।
ਨੱਬੇ ਪੰਜ ਸੌ ਚੌਂਹਠ ਪਝੱਤਰ ਨੌ ਬਿਆਲੀ, ਨੱਬੇ ਪੰਜ ਚੌਂਹਠ ਪਝੱਤਰ ਨੌ ਬਿਆਲੀ।
ਹਾਂਜੀ, ਇੱਕ ਵਾਰੀ ਫਿਰ ਬੋਲ। ਹਾਂਜੀ, ਇਹ ਤੇ ਕੱਟੀ ਤੇ ਕੈਮਰਾ ਮਾਰ ਦਿਓ, ਸ਼ਕੀਨ ਬਾਲੀ ਆ, ਕੱਦ ਕਾਠ ਦਰਮਿਆਨਾ ਦਰਮਿਆਨਾ ਦਾ ਕੱਦ ਕਾਠ ਜੇ ਕਹਿ ਲਈ ਨਾ ਕਿ ਖੇਡ ਜੀ ਆ, ਜਵਾਕ ਖੇਡ ਵੀ ਲੱਗ ਜਾਣਗੇ ਘਰੇ, ਨਾਲੇ ਦੁੱਧ ਪੀਣ ਨੂੰ ਵੀ ਠੀਕ ਰਹੂਗੀ ਹਨਾ।
ਥਣ ਥਣ ਦਿਖਾ, ਮਗਰੋਂ ਮਰੋਂ ਦਿਖਾ,
ਤੇ ਸਿੰਗ ਸੁੰਗ ਦਿਖਾ ਦੀ ਇਹਦਾ ਸਮਾਰ ਕੇ ਜਦੋਂ ਤੁਰੂਗੀ। ਲੈ ਬਿਲਕੁਲ ਛੱਲੇ ਵਾਲਾ ਸਿੰਗ ਆ ਸੱਜਣੋ, ਕੁਆਲਿਟੀ ਚੰਗੀ ਆ, ਝੋਟੀ ਕੱਚੀ ਆ, ਬੰਨ ਵਾਲੀ ਆ।
ਮੂੰਹ ਮਾ ਦਿਖਾ, ਚੱਡਾ ਚੁੱਡਾ ਦਿਖਾ, ਥਣ ਥਣ।
ਜੇ ਥਣ ਦੀ ਗੱਲ ਕਰਾਂ ਨਾ ਮੈਂ, ਥਣਾਂ 'ਚ ਨਾ ਸੱਜਣੋ ਆਪਸ ਦੇ ਵਿੱਚ ਗੈਪ ਬਹੁਤ ਆ ਤੇ ਥਣ ਪੂਰੀ ਦੂਰੀ ਤੇ ਲੱਗੇ ਨੇ ਆਪਸ 'ਚ ਇਹਦੇ। ਚੰਗੀ ਝੋਟੀ ਆ, ਨੀਚੋਂ ਸਾਫ ਸੁਥਰੀ ਆ, ਕੱਦ ਦਰਮਿਆਨਾ ਕੱਦ ਕਾਠ ਆ ਜੇ ਕਰੂਗੀ, ਕਿਉਂਕਿ ਉਮਰ ਛੋਟੀ ਆ, ਹਲੇ ਦੰਦਾਂ 'ਚ ਹੀ ਆ। ਤੇ ਆਜੋ ਡਿਟੇਲ ਨਾ ਇਹਦੀ ਆਪਾਂ ਪੰਡਤ ਜੀ ਨੂੰ ਪੁੱਛਦੇ ਆ। ਤੇ ਇੱਥੇ ਤੋਂ ਜੇ ਗੈਪ ਗੂਪ ਸੱਜਣੋ, ਥਣਾਂ ਦਾ ਬਾਹਲਾ ਗੈਪ ਆ। ਲੈ ਇਧਰੋਂ ਅੱਗੇ ਤੋਂ ਵੀ ਦੇਖ ਸਕਦੇ ਹੋ, ਅੱਗੇ ਤੋਂ ਪੂਰਾ। ਲੈ ਸਿੰਗ ਸੁੰਗ ਮੂੰਹ ਮੱਥਾ ਸਮਾਰ ਕੇ ਦਿਖਾ ਦੇ ਬਈ। ਆ ਜਾਓ ਜੀ, ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸ ਦਿਓ, ਬਾਕੀ ਤਾਂ ਨਾ ਸੱਜਣ ਜਾਣਦੇ ਨੇ ਤੁਹਾਨੂੰ, ਇੱਕ ਵਾਰੀ ਜਿਹੜੇ ਨਵੇਂ ਸੱਜਣ ਜੁੜੇ ਨੇ।
ਹਾਂਜੀ, ਮੇਰਾ ਮੇਰਾ ਨਾਮ ਜੀਤੀ ਪੰਡਤ, ਪਿੰਡ ਹੰਡਿਆਇਆ, ਕੋਠੇ ਚੁੰਗਾ ਤੇ ਸਾਹਮਣੇ ਆਨੰਦ ਪੋਲਟਰੀ ਫਾਰਮ।
ਹਾਂਜੀ ਹਾਂਜੀ ਹਾਂਜੀ। ਲੈ ਸੱਜਣੋ, ਆ ਬਾਈ ਨੂੰ ਨਾ ਤਕਰੀਬਨ ਸਾਰੇ ਜਾਣਦੇ ਨੇ। ਕਿੰਨਾ ਕੁ ਪੁਰਾਣਾ ਕੰਮ ਆ ਵਪਾਰ ਦਾ ਆਪਣਾ?
ਆਪਣਾ ਹੈਗਾ ਪੱਚੀ ਤੀਹ ਸਾਲ ਦਾ।
ਪੱਚੀ ਤੀਹ ਪੂਰਾ ਐਕਸਪੀਰੀਅੰਸ ਆ।
ਹੂੰ ਪੂਰਾ ਗਾਵਾਂ ਵੀ ਹੁੰਦੀਆਂ, ਮੈਸਾਂ ਵੀ ਹੁੰਦੀਆਂ।
ਫਿਰ ਗਾਵਾਂ ਵੀ ਹੁੰਦੀਆਂ ਆਪਣੇ ਕੋਲ? ਪਹਿਲਾਂ ਤਾਂ ਇਹੀ ਦੱਸ ਦਿਓ ਵੀ ਆਪਣੇ ਘਰੇ ਕਿੰਨੀਆਂ ਕੁ ਗਾਵਾਂ, ਕਿੰਨੀਆਂ ਕੁ ਮੱਝਾਂ ਮਿਲ ਸਕਦੀਆਂ?
ਘਰੇ ਘਰੇ ਜਿੰਨੀਆਂ ਮਰਜ਼ੀ ਲੈ ਲੈ, ਦਸ ਗਾਈਆਂ ਤੱਕ, ਦਸ ਪੰਦਰਾਂ ਮੈਸਾਂ ਤੱਕ ਹਰ ਵਕਤ ਹੁੰਦੀਆਂ।
ਅੱਛਾ, ਜਿਹੜੇ ਨਾ ਸੱਜਣੋਂ ਕਈ ਵਾਰ ਐਮਪੀ ਵਾਲੇ ਸੱਜਣ ਫੋਨ ਕਰ ਲੈਂਦੇ ਨੇ, ਆਹ ਸੱਜਣ ਕੋਲੇ ਮਿਲਣਗੀਆਂ ਉਹ ਤੁਹਾਨੂੰ ਦਸ ਪੰਦਰਾਂ ਗਾਈਆਂ ਤੇ ਟੌਪ ਕੁਆਲਿਟੀ ਦੀਆਂ ਮੱਝਾਂ, ਜਿਹੜੀ ਕੁਆਲਿਟੀ ਦੀ ਕਹੋਗੇ ਉਸ ਕੁਆਲਿਟੀ ਦੀ ਆਪਾਂ ਅਵੇਲੇਬਲ ਕਰਾ ਦਾਂਗੇ।
ਹੂੰ ਹੂੰ ਹਾਂ ਜੀ ਹਾਂ।
ਲੈ ਹੁਣ ਇਹਦੀ ਡਿਟੇਲ ਦੱਸ ਦਿਓ, ਆਹ ਜਿਹੜੀ ਆਪਾਂ ਖੇਡ ਜੀ ਲਿਆਂਦੀ ਆ ਇੱਕ ਨਿੱਕੀ ਜੀ।
ਇਹ ਤਾਜੀ ਸੂਈ ਆ, ਦੋ ਤਿੰਨ ਦਿਨਾਂ ਦੀ ਸੂਈ ਆ, ਦਸ ਕਿਲੋ ਦੰਦਾਂ ਚੌਗੀ ਆ ਜੀ, ਦਸ ਕਿਲੋ ਦੁੱਧ ਆ ਇਸ ਵੇਲੇ।
ਅੱਛਾ, ਦੰਦਾਂ 'ਚ ਕੀ ਆ? ਦੰਦਾਂ 'ਚ ਕਿਵੇਂ? ਚਾਰ ਦੰਦ। ਅੱਛਾ, ਦਸ ਕਿਲੋ ਤਿਆਰ ਹੈ।
ਹਾਂ ਤਿਆਰ ਲੈ ਬਣੂਗੀ, ਹਜੇ ਤਾਜੀ ਸੂਈ ਆ।
ਲੇਵਾ ਥੋੜਾ ਟਾਈਟ ਜਿਹਾ ਰੱਖਦੀ ਹੈ ਨਾ। ਅੱਛਾ, ਇੱਕ ਨਾ ਭਲੂਣ ਭਲੂਣ ਪਸ਼ੂ ਕਿੰਨੇ ਕੁ ਦਿਨਾਂ ਤੱਕ ਬਣਦਾ ਜੀ?
ਹੂੰ ਪਰ ਭਲੂਣ ਪੁੱਛ ਤਾਂ ਇੱਕ ਮਹੀਨੇ ਚ ਦੁੱਧ ਤੇ ਆਉਂਦਾ ਜੀ ਅਸਲ ਪੂਰਾ।
ਜਿਵੇਂ ਤੁਹਾਡਾ ਪੁਰਾਣਾ ਐਕਸਪੀਰੀਅੰਸ ਆ।
ਹਾਂ, ਮਹੀਨੇ ਚ ਜਾ ਕੇ ਦੁੱਧ ਤੇ ਆਉਂਦੀ ਆ।
ਅੱਛਾ, ਭਲੂਣ ਪਸ਼ੂ ਇੱਕ ਮਹੀਨੇ 'ਚ ਦੁੱਧ ਪੂਰਾ ਕਰ ਦੇਣਾ।
ਹਾਂ, ਪੂਰਾ ਕਰ ਜਾਂਦਾ ਬਸ।
ਇਹਦਾ ਰੇਟ ਜੀ ਫਿਰ ਫਿਕਸ ਰੇਟ ਹੀ ਦੱਸ।
ਇਹਦਾ ਰੇਟ ਜਮਾ ਮੁੱਲ ਪਝੱਤਰ ਬਹੱਤਰ ਹਜ਼ਾਰ ਦੀ ਦੇਣੀ ਆ ਬਸ।
ਲੈ ਬਹੱਤਰ ਹਜ਼ਾਰ ਦੀ ਮਿਲੂਗੀ ਓਏ ਆਹ ਟੂਮ ਤੁਹਾਨੂੰ, ਬਣਨ ਵਾਲੀ ਆਈਟਮ ਆ, ਅਗਲੇ ਸੂਏ ਡੂਢੇ ਰੁਪਈਆਂ ਦੀ ਹੋ ਜੂ।
ਹੂੰ ਹੂੰ ਹੂੰ
ਉਹ ਮੈਂ ਤੁਹਾਨੂੰ ਐਂ ਤਾਂ ਕਹਿੰਦੇ ਨੇ ਨਾ ਵੀ ਡਬਲ ਦੀ ਹੋ ਜੂ, ਕਿਉਂਕਿ ਡਬਲ ਦੀ ਕੋਈ ਨਹੀਂ ਹੁੰਦੀ, ਡੂਢੇ ਰੁਪਈਆਂ ਦੀ ਇਹ ਚੀਜ਼ ਅਗਲੇ ਸੂਏ ਬਣਨ ਵਾਲੀ ਆ।
ਹੂੰ
ਆ ਜਾਓ ਹੁਣ ਆਪਾਂ ਅਗਲੀ ਝੋਟੀ ਦਿਖਾਉਂਦੇ ਆ ਪੰਡਤ ਜੀ ਦੀ।
ਨੇੜੇ ਕਰ ਕੋਲ
ਆਹ ਝੋਟੀ, ਇਹਦਾ ਵੀ ਥਣ ਲੇਵਾ ਸਮਾਰ ਕੇ ਦਿਖਾ ਦਿਆਂ। ਆਹ ਭਾਲ ਹੋ ਰਹੀ ਆ ਜੀ ਥੋੜੀ ਜਿਹੀ।
ਉਹ ਪੈਰ ਹੂੰ ਭਾਲਾ ਭਾਲਾ ਮਾੜੀ ਮੋਟੇ ਤਾਂ।
ਇਹਦਾ ਸੂਆ ਕਿਹੜਾ?
ਇਹਦਾ ਵੀ ਦੂਜਾ ਸੂਆ ਹੀ ਹੈ।
ਇਹਦਾ ਵੀ ਦੂਜਾ ਸੂਆ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹੂੰ ਇਹਨੂੰ ਹੋ ਗਏ ਚਾਰ ਪੰਜ ਦਿਨ, ਇਹਨੂੰ ਹੋ ਗਏ ਸੂਈ ਨੂੰ।
ਲੈ ਸੱਜਣੋ ਦੂਜਾ ਸੂਆ ਇਹਦਾ। ਉਹ ਜੇ ਗੱਲ ਕਰਾਂ ਨਾ ਇਹਦੇ ਰੰਗ ਰੁੰਗ ਦੀ ਗੱਲ ਕਰਾਂ ਮੈਂ ਇਹਦੇ, ਮੈਂ ਜਮਾ ਜੈਡ ਬਲੈਕ ਰੰਗ ਆ, ਜਿਵੇਂ ਆਪਾਂ ਪਿਓਰ ਮੋਹਰਾ ਕਹਿ ਦਿੰਦੇ ਆ ਨਾ, ਉਹਦੇ ਚ ਪੈਂਦੀ ਆ ਝੋਟੀ।
ਹੂੰ
ਤੇ ਗੱਲ ਕਰੀਏ ਜਿਹਦੀ ਪੁੱਠੇ ਦੀ ਚੜਾਈ ਚੜੂਈ ਵੀ ਦਿਖਾ ਦੇ ਉੱਤੋਂ ਸਮਾਰ ਕੇ।
ਲੈ ਜੇ ਇਹਦੇ ਉੱਤੋਂ ਚੜਾਈ ਚੜੂਈ ਦੀ ਗੱਲ ਕਰੀਏ ਤੇ ਥਣਾਂ ਦੀ ਗੈਪ ਦੀ ਗੱਲ ਕਰੀਏ, ਸਿੰਗ ਦੀ ਗੱਲ ਕਰਾਂ ਮੈਂ, ਨੇੜਿਓਂ ਦਿਖਾ ਦੇ ਲੇਵਾ। ਸੱਜਣੋ ਨਾ ਸਾਰੀਆਂ ਕੁਆਲਟੀਆਂ ਨੇ ਝੋਟੀ 'ਚ, ਕਿਸੇ ਪਾਸਿਓਂ ਮਾਰ ਨਹੀਂ ਖਾਂਦੀ। ਤੇ ਇੱਧਰ ਤੋਂ ਆ ਪੁੱਠਾ ਦਿਖਾ ਦੇ ਇਹਦਾ। ਲੈ ਜੇ ਗੱਲ ਕਰਾਂ ਨਾ ਮੈਂ ਸੱਜਣੋ, ਇੱਥੇ ਤੋਂ ਜਿਹੜਾ ਜਾਨਵਰ ਆਪਾਂ ਕਹਿੰਦਾ ਦੁੱਧ ਵਾਲੇ ਜਾਨਵਰ ਦੀ ਨਾ ਮੇਨ ਨਿਸ਼ਾਨੀਆਂ ਨੇ, ਜਿਹੜੇ ਆਹ ਪੁੜੇ ਨੇ ਚੜਾਈ 'ਚ ਹੋਣਗੇ ਤੇ ਉੱਤੋਂ ਜਾਨਵਰ ਚੜਾਈ 'ਚ ਹੋਊਗਾ।
ਨੇੜੇ ਕਰਕੇ ਦਿਖਾ ਥਣ ਥਣ।
ਆ ਅੱਗੇ ਅੱਗੇ ਦਿਖਾ ਦੇ ਬਾਈ, ਥਣ ਥਣੋਟਾ ਉੱਥੋਂ ਦਿਖਾ ਦੇ ਅੱਗੇ। ਲੈ ਥਣ ਥੁਣ ਦਾ ਸੱਜਣੋ ਐ ਲੱਗਿਆ ਪੂਰਾ ਜਾਮਣ ਵਰਗਾ ਕਾਲਾ ਰੰਗ ਆ। ਲੈ ਪੰਡਤ ਜੀ ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਇਹਦਾ?
ਇਹਦਾ ਦੂਜਾ ਸੂਆ ਜੀ, ਦੁੱਧ ਹੈਗਾ ਇਹਦੇ ਥੱਲੇ ਚੌਦਾਂ ਕਿਲੋ।
ਹਾਂਜੀ, ਚੌਦਾਂ ਤਿਆਰ ਆ।
ਹੂੰ ਇਹ ਟਾਇਟ ਲੱਗਦੇ ਹੁਣ, ਤਾਜੀ ਆ ਹਜੇ, ਬਣ ਜੂਗੀ ਗਾਂ ਦੇਖਣਾ।
ਇਹ ਵੀ ਟਾਈਟ ਰੱਖਦੀ ਆ ਲੇਬਰ ਥੋੜਾ ਜਿਹਾ ਨਾ। ਅੱਛਾ ਹਾਂ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜ ਛੇ ਦਿਨ ਹੋ ਗਏ ਸੂਈ ਨੂੰ।
ਪੰਜ ਛੇ ਦਿਨਾਂ ਨੂੰ।
ਹੂੰ ਵਧੂ ਵਧੂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਦੇਊਗੀ।
ਫਿਰ ਵਧੂਗੀ ਕਿਲੋ ਦੋ ਕਿਲੋ ਦੁੱਧ ਹੋਰ, ਪੰਦਰਾਂ ਕਿਲੋ ਦੁੱਧ, ਕਿਉਂਕਿ ਜਾਤ ਕੁਆਲਿਟੀ ਨਾ ਸੱਜਣੋ ਮੈਂ ਦੀ ਹੈਗੀ ਆ ਚੰਗੀ, ਦੁੱਧ ਪਾ ਦੂਗੀ।
ਹੂੰ ਹੂੰ ਪੂਰੀ ਕੁਆਲਿਟੀ ਚ।
ਬਾਕੀ ਜੇ ਆਪਾਂ ਨਾ ਕੋਈ ਸੱਜਣਾ ਆਪਣੇ ਘਰੇ ਆਉਂਦਾ ਚੋਣ ਚ ਬਾਹ ਦਾਂਗੇ ਡੰਗ ਦੋ ਡੰਗ।
ਹੂੰ ਚਵਾ ਦਾਂਗੇ ਚਵਾ ਦਾਂਗੇ, ਦੋ ਡੰਗ ਚੋ ਕੇ ਲੈ ਜੇ ਭਾਵੇਂ।
ਅੱਛਾ ਦੋ ਡੰਗ ਤਿੰਨ ਡੰਗ ਨਾ ਕੋਈ ਸੱਜਣਾ ਪੰਡਤ ਤੋਂ ਚੋ ਕੇ ਵੀ ਲਿਆ ਫਿਰ।
ਹਾਂ, ਮਿਣ ਕੇ ਲੈ ਜੇ, ਕੋਈ ਗੱਲ ਨਹੀਂ ਹੈ। ਹਾਂ, ਪਿੰਡ ਹੰਡਿਆਏ ਕੈਂਜੇ ਤੋਂ ਬਠਿੰਡੇ ਰੋਡ ਤੇ ਰਹਿ ਜਾਂਦਾ।
ਇਹ ਆਪਣਾ ਜਿਹੜਾ ਪਿੰਡ ਕਿਹੜੇ ਰੋਡ ਤੇ ਰਹਿ ਜਾਂਦਾ ਜੀ? ਅੱਛਾ ਬਠਿੰਡੇ ਰੋਡ ਤੇ ਰਹਿ ਜਾਂਦਾ, ਜਦੋਂ ਬਰਨਾਲੇ ਵੱਲੋਂ ਬਠਿੰਡਾ ਰੋਡ ਜਾਂਦੇ ਆਪਾਂ।
ਹੂੰ ਹਾਂ ਹਾਂ ਹਾਂ, ਬਠਿੰਡੇ ਰੋਡ ਤੇ ਚਾਰ ਕਿਲੋਮੀਟਰ ਅੱਗੇ ਹੈ।
ਇਹਦਾ ਰੇਟ ਫਿਰ, ਇਹਦਾ ਰੇਟ
ਇਹਦਾ ਮੁੱਲ ਲੱਖ ਪਚਾਨਵੇਂ ਲੈ ਲਾਂਗੇ, ਹੋਰ ਕਰ ਦਿਆਂਗੇ ਮਾੜਾ ਮੋਟਾ ਰਿਆਤ, ਇਹ ਵੀ ਨਹੀਂ ਗੱਲ ਕਰ ਦਾਂਗੇ ਕਰ ਦਾਂਗੇ ਕੋਈ।
ਪਚਾਨਵੇਂ, ਹੋਰ ਵੀ ਕਰ ਦਾਂਗੇ, ਨੱਬੇ ਦੀ ਕਰ ਦਾਂਗੇ। ਨੱਬੇ ਚੋਂ ਵੀ ਸੱਜਣੋਂ ਵਧੀਆ ਮਾਨਤਾਨ ਹੋ ਜਾਊਗਾ ਤੁਹਾਡਾ।
ਹਾਂ ਹਾਂ ਹਾਂ
ਲੈ ਆ ਜਾਓ, ਤਿੰਨ ਨੰਬਰ ਵਾਲੀ ਵੀ ਦਿਖਾਉਣਾ, ਇਹਦਾ ਵੀ ਮੂੰਹ ਮੱਥਾ ਸਿੰਗ ਸੁੰਗ ਦਿਖਾ ਦੇ ਸਮਾਰ।
ਹੂੰ ਆਹ ਦਿਖਾ ਇੱਧਰ ਆ ਕੇ।
ਲੈ ਝੋਟੀ ਸੱਜਣੋ ਇਹ ਵੀ ਚੰਗੀ ਆ, ਝੋਟੀਆਂ ਨਾ ਸਾਰੀਆਂ ਸੁਥਰੀਆਂ ਨੇ।
ਹੂੰ ਇਹ ਕੱਲ ਸੂਈ ਆ, ਇਹਦਾ ਵੀ ਦੂਜਾ ਸੂਆ ਜੀ, ਇਹ ਕੱਲ ਸੂਈ ਆ।
ਇਹਦਾ ਸੂਆ ਕਿਹੜਾ ਜੀ? ਇਹਦਾ ਵੀ ਦੂਜਾ ਸੂਆ। ਵਪਾਰੀ ਮੈਂ ਦੂਜੇ ਤੋਂ ਕੋਈ ਵੱਧ ਕਹਿੰਦੀ ਨਹੀਂ ਹੈਗਾ ਜੀ, ਦੂਜੇ ਸੂਏ।
ਹੂੰ ਨਾ ਹੈ ਹੀ ਦੂਜੇ ਦੂਜੇ ਆਪਾਂ ਨੂੰ ਮੈਸਾ ਦੇਖੋ।
ਅੱਛਾ ਥਣ ਥਣੋਟ ਇਹਦਾ ਵੀ ਚੰਗਾ ਲੱਗਿਆ, ਪਰ ਗੈਪ ਨਾ ਥੋੜਾ ਜਿਹਾ ਜ਼ਰੂਰ ਘੱਟ ਆ, ਪਰ ਲੇਵਾ ਅੱਗੇ ਨੂੰ ਬਹੁਤ ਆ ਸੱਜਣੋ।
ਹੂੰ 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 ਸੌਰੀ ਤਾਜੀ, ਇਹ ਵੀ ਕੱਲ ਹੀ ਸੂਈ ਆ।
ਇਹ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਨੇ, ਦੁੱਧ ਵਾਲਾ ਜਾਨਵਰ ਆ। ਖੋਲ ਕੇ ਤੋਰ ਦੇ ਇੱਕ ਵਾਰੀ। ਅੱਛਾ ਕੱਲ ਦੀ ਸੂਈ ਆ, ਬੋਲੇ ਜੀ ਆ ਹਜੇ ਤਾਂ।
ਹਾਂ, ਬੌਲੇ ਚ ਬੌਲੇ ਚ ਕੱਲ ਖਾਲੀ ਕਰਤੀ, ਅੱਜ ਬਣੀ ਨਹੀਂ ਪੂਰੀ।
ਅੱਛਾ ਨਾ ਬੋਲੇ ਵਾਲਾ ਜਾਨਵਰ ਹੁਣ ਮੰਡੀ ਆ ਕੇ ਘੱਟੇ ਬਣਦਾ ਜੀ, ਹਨਾ।
ਹਾਂ ਹਾਂ ਹਾਂ
ਜਿਹੜਾ ਨਾ ਸੱਜਣੋ ਤਿਆਰ ਦੁੱਧ ਵਾਲਾ ਜਾਨਵਰ ਹੁੰਦਾ ਉਹ ਤਾਂ ਬਾਜ਼ਾਰ ਲਾ ਕੇ ਮੰਡੀ 'ਚ ਬਣ ਜਾਂਦਾ, ਜਿਹੜਾ ਬੌਲੇ 'ਚ ਜਾਨਵਰ ਹੁੰਦਾ ਉਹ ਥੋੜਾ ਢਿੱਲਾ ਜੀ ਲੱਗਦਾ ਜੀ ਥੱਲਿਓਂ ਹਨਾ ਦੇਖਣ 'ਚ।
ਹੂੰ ਨਾ ਨਾ ਬਣੀ ਨਹੀਂ ਆ ਤੇ ਤਾਜੀ ਆ, ਤੇ ਬੱਚਾ ਦੇਖ ਜਮਾ ਕੱਚਾ ਬੱਚਾ।
ਹਾਂ ਬੱਚਾ ਨਾਲ ਆ ਇਹਦੇ, ਦਿਖਾ ਦਾਂਗੇ ਇੱਕ ਵਾਰੀ ਆਪਾਂ।
ਹੂੰ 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 ਹੂੰ
ਲੈ ਇਹ ਨਾ ਸੱਜਣੋ ਕੱਲ ਦੀ ਸੂਈ ਹੋਈ ਆ। ਲੈ ਬੱਚੇ ਤੇ ਵੀ ਕੈਮਰਾ ਮਾਰਦੀ, ਨਾੜੂਆ ਨੂੜਾ ਬੱਚਾ ਦਿਖਾ ਦੇ ਇੱਧਰ ਵੀ।
ਆ ਬੱਚੇ ਤੇ ਮਾਰ ਕੈਮਰਾ,
ਲੈ ਕੱਚੀ ਸੂਈ ਹੋਈ ਆ, ਕੱਲ ਦੀ ਆ, ਕਿਉਂਕਿ ਜਿਹੜਾ ਜਾਨਵਰ ਦੁੱਧ ਤੇ ਆਇਆ ਹੁੰਦਾ ਸੱਜਣੋ ਉਹ ਤਾਂ ਬਾਜ਼ਾਰ ਬਾਜ਼ਾਰ ਬਜੂਰ ਲਾ ਕੇ ਚੰਗਾ ਤਿਆਰ ਹੋ ਜਾਂਦਾ।
ਜਮਾ ਕੱਚੀ।
ਬੌਲੇ ਵਾਲੀ ਝੋਟੀ ਨਾ ਤੁਹਾਨੂੰ ਥੋੜੀ ਜੀ ਅੱਗੇ ਤੋਂ ਦੱਸ ਵੀ ਦਿੰਦਾ, ਜਿਹੜੀ ਬੌਲੇ 'ਚ ਹੁੰਦੀ ਆ ਨਾ ਥੋੜੀ ਪੋਲੀ ਪੋਲੀ ਰਹਿੰਦੀ ਆ ਥੱਲੋਂ ਕਈ ਦਿਨ ਹਨਾ, ਆ ਬਣਦੀ ਦੁੱਧ ਤੇ ਆ ਕੇ ਬਣਦੀ ਹੈ।
ਹਾਂ, ਪੋਲੀ ਬਣਦੀ ਘੱਟ ਨਾ, ਦੁੱਧ ਤੇ ਆ ਕੇ ਬਣੂਗੀ ਅਸਲ 'ਚ। ਹੂੰ
ਇਹਦੇ ਕਿੰਨੇ ਰੁਪਏ ਲਵਾਂਗੇ ਆਪਾਂ? ਦੁੱਧ ਕਿੰਨਾ ਕੁ ਪਾ ਦੂਗੀ?
ਇਹ ਦੁੱਧ ਪਾਊਗੀ ਚੌਦਾਂ ਕਿਲੋ।
ਚੌਦਾਂ ਕਿਲੋ।
ਹੂੰ ਭਾਵੇਂ ਦੋ ਡੰਗ ਮਿਣ ਕੇ ਲੈ ਜੇ ਅਗਲਾ, ਮਿਣ ਕੇ ਲੈ ਜੇ, ਦੋ ਡੰਗ ਚੋ ਕੇ ਲੈ ਜੇ।
ਅੱਛਾ ਜੀ, ਚੌਦਾਂ ਕਿਲੋ ਦੁੱਧ ਖਾਸਾ ਹੁੰਦਾ, ਆਪਾਂ ਨੂੰ ਕਮੈਂਟ ਨਾ ਸੱਜਣ ਕਰੀ ਜਾ। ਅੱਛਾ ਤਿਆਰ ਕਰਕੇ ਵੀ ਦੇ ਦਾਂਗੇ, ਹੋਏ ਹਿਸਾਬ ਨਾਲ ਸਾਈ ਕਰ ਲਾਂਗੇ ਇਹਦਾ।
ਹਾਂ, ਤਿਆਰ ਕਰਕੇ। ਹਾਂ ਹਾਂ ਹਾਂ, ਚੋ ਕੇ ਲੈ ਜੇ, ਕੋਈ ਗੱਲ।
ਇਹਦਾ ਰੇਟ ਫਿਰ
ਇਹਦਾ ਮੁੱਲ ਪਚਾਨਵੇਂ ਨੱਬੇ ਲੈ ਲਾਂਗੇ।
ਛੋਟੀ ਹੈ, ਛੋਟੀ ਆ ਹੈ, ਪਚਾਸੀ ਦੀ ਦੇ ਦਾਂਗੇ,
ਹੂੰ ਛੋਟੀ ਆ, ਘੱਟ ਕਰ ਲਾਂਗੇ, ਜਿਹੋ ਜਿਹਾ ਬੰਦਾ ਉਹ ਜਿਹਾ ਕਰ ਲਾਂਗੇ।
ਪਚਾਸੀ ਦੀ ਤਾਂ ਖੈਰ ਚੱਲ ਤੇਰੀ ਮਰਜ਼ੀ ਆ, ਉਹ ਉਹ ਕਰ ਲਾਂਗੇ ਫਿਰ ਹੋਰ।
ਹੋ ਜੂ ਪਚਾਸੀ, ਹੋ ਜੂ, ਮੈਨੂੰ ਪਤਾ ਕਿੱਥੇ ਸਾਂਭੋਗੇ ਇੰਨੇ ਦਿਨ ਜੀ।
ਆਹੋ, ਇਹ ਤਾਂ ਹੁੰਦਾ ਹੀ ਆ।
ਬੰਦਾ ਕੋਈ ਅੱਜ ਅੱਜ ਦਾ ਰੇਟ ਨਾ ਇਹਦਾ ਪਚਾਸੀ ਹਜ਼ਾਰ ਦੀ ਮਿਲੂਗੀ।
ਹਾਂ ਹਾਂ, ਬਣੀ ਤਣੀ ਦਾ ਫਿਰ ਦੇਖ ਲਾਂਗੇ।
ਤੇ ਬਾਕੀ ਨਾ ਦੂਰੋਂ ਜਿਹੜਾ ਸੱਜਣ ਆਊਗਾ ਉਹਦਾ ਮਾਨ ਤਾਨ ਵੀ ਕੀਤਾ ਜਾਊਗਾ।
ਹਾਂ ਹਾਂ ਹਾਂ।
ਤੇ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਛਿਆਹਠ ਛੇ ਸੌ ਚੌਂਤੀ, ਅਠਾਨਵੇਂ ਸੱਤ ਸੌ ਤਰੇਹਠ ਛਿਆਹਠ ਛੇ ਸੌ ਚੌਂਤੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਲੈ ਆ ਜਾਓ ਸੱਜਣੋ, ਹੋਰ ਅੱਗੇ ਲੈ ਕੇ ਚੱਲਦੇ ਆ ਮੰਡੀ 'ਚ, ਹੋਰ ਦਿਖਾਉਂਦੇ ਆ ਨਗੀਨੇ। ਮੰਡੀ ਦੇ ਅੱਜ ਮੈਂ ਛੋਟੇ ਵੱਡੇ ਸਾਰੇ ਰੇਟਾਂ ਤੋਂ ਤੁਹਾਨੂੰ ਜਾਣੂ ਕਰਾ ਦੂੰਗਾ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਲੈ ਸੱਜਣੋ ਨਾ ਹਰੇਕ ਮੰਡੀ ਤੇ ਤੁਸੀਂ ਕਹੋਗੇ ਵੀ ਆਹ ਲਾਣੇਦਾਰ ਤੇ ਆਹ ਸੱਜਣ ਨਾ ਮੇਰੇ ਨਾਲ ਹੀ ਖੜਾ ਹੁੰਦਾ, ਕਿਉਂਕਿ ਇੱਕ ਤਾਂ ਨਾ ਗੱਲ ਇਹਨਾਂ ਨਾਲ ਆਪਣਾ ਪਿਆਰ ਵਾਲਾ ਪੈ ਗਿਆ, ਹਰੇਕ ਵੀਡੀਓ ਤੇ ਸੱਜਣ ਮਿਲਦੇ ਨੇ। ਤੇ ਬਾਕੀ ਗੱਲ ਨਾ ਇਹਨਾਂ ਦਾ ਰੇਟ ਆ ਜਿਹੜਾ, ਰੇਟ ਮੈਨੂੰ ਬਾਹਲਾ ਫਿੱਟ ਆਇਆ ਲਾਣੇਦਾਰ ਦਾ, ਕਿਉਂਕਿ ਲਾਣੇਦਾਰ ਨਾ ਜਾਇਜ਼ ਰੇਟ ਹੀ ਕਰਦਾ ਤੇ ਮਾਲ ਸੱਜਣੋ ਵੇਚ ਵੀ ਦਿੰਦਾ ਰੇਟ ਜਾਇਜ਼ ਕਰਕੇ। ਅੱਜ ਦੋ ਝੋਟੀਆਂ ਦਿਖਾਵਾਂਗੇ, ਦੋਹੇ ਦਿਖਾਵਾਂਗੇ ਗੱਬਣ। ਇੱਕ ਤਾਂ ਆਹ ਦਿਖਾਵਾਂਗੇ, ਇਹ ਨਗੀਨਾ ਕਹਿ ਲੋ, ਪੂੰਛ ਜ਼ਰੂਰ ਛੋਟੀ ਆ ਥੋੜੀ ਜੀ। ਜੇ ਪੈਸੇ ਲਾਣੇਦਾਰ ਬਾਲੇ ਮੰਗੂਗਾ ਨਾ ਫਿਰ ਆਪਾਂ ਇਹਨੂੰ ਕਹਿ ਦਾਂਗੇ ਵੀ ਪੂੰਛ ਵੀ ਲਾ ਕੇ ਦੇਣੀ ਪਊਗੀ ਜੇ ਜ਼ਿਆਦੇ ਪੈਸੇ ਮੰਗੇਗਾ ਝੋਟੀ ਦੇ। ਤੇ ਬਾਕੀ ਲੇਵਾ ਲੂਵਾ, ਲੇਵਾ ਲੂਵਾ ਦਿਖਾ ਦਿਓ ਪੰਡਤ ਜੀ, ਲੇਵਾ ਲੂਵਾ ਬਾਲਾ ਝੋਟੀ ਦਾ ਤੋੜ ਦੇ ਬਾਈ ਅੱਗੇ ਨੂੰ।
ਤੋਰ ਦੇ,
ਲੈ ਜੇ ਗੱਲ ਕਰਾਂ ਨਾ ਇਹਦੇ ਰੰਗ ਰੁੰਗ ਦੀ ਗੱਲ ਕਰਾਂ ਮੈਂ ਸੱਜਣੋ, ਕਾਠ ਜ਼ਰੂਰ ਦਰਮਿਆਨਾ, ਮੀਣੀ ਝੋਟੀ ਆ, ਪਰ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਦੇ ਨੇ।
ਹੌਲੀ ਤੋਰੀ ਮੜੀ,
ਪਿਛਲੇ ਸੂਏ ਬਾ ਘੁਮਾ ਲਾ ਬਾਈ ਐ ਉੱਤੇ ਤੋਂ ਇਹਦੀ, ਇੱਧਰ ਘੁਮਾ ਲਾ, ਇਹਨੂੰ ਘੁਮਾ ਲਾ, ਘੁਮਾ ਲਾ, ਘੁਮਾ ਲਾ ਉੱਤੋਂ ਦੀ। ਮੀਣੀ ਝੋਟੀ ਆ, ਮੀਣੀ ਦੀ ਮੰਗ ਆ ਨਾ ਥੋੜੀ ਜ਼ਿਆਦੇ ਰਹਿੰਦੀ ਆ। ਵੱਡੀ ਗੱਲ ਆ ਨਾ ਬਾਈਆਂ ਨੇ ਇੱਕ ਇੱਕ ਕੱਚ ਜ਼ਰੂਰ ਛੱਡਤੀ ਇਹਦੇ, ਜਿਹੜਾ ਇਹਦਾ ਸਿੰਗ ਆ, ਸਿੰਗ ਨਹੀਂ ਬਣਵਾਇਆ। ਜੇ ਸਿੰਗ ਸੁੰਗ ਬਣਵਾਇਆ ਹੋਇਆ ਹੁੰਦਾ ਨਾ ਬਾਈ ਨੇ, ਫਿਰ ਇਹਦੀ ਗੱਲ ਹੋਰ ਹੋਣੀ ਸੀ।
ਤੋਰ ਦੇ ਮੜੀ, ਤੋਰ ਰੋਕ ਲਾ,
ਪਰ ਉੱਤੇ ਤੋਂ ਚੜਾਈ ਚੜੂਈ ਮੈਂ ਇਹਦੀ ਵਧੀਆ। ਇੱਧਰ ਨੂੰ ਲਿਆ, ਇੱਧਰ ਨੂੰ ਆ ਜਾ, ਉਰੇ ਇਹ ਲਿਆ, ਧੁੱਪ ਜੀ ਚ ਲਿਆ, ਸਮਾਰ ਕੇ ਦਿਖਾ ਦੇ, ਅੱਗੇ ਅੱਗੇ ਤੋਂ ਦਿਖਾ ਦੀ, ਲੇਵਾ ਅੱਗੇ ਤੋਂ ਦਿਖਾ ਦੇ, ਥਣਾਂ ਦਾ ਗੈਪ ਗੂਪ ਦਿਖਾ ਦੇ।
ਧੁੱਪੇ ਕਰ ਲੈ।
ਜਿਹਦੇ ਥਣ ਥੁਣ ਦੀ ਗੱਲ ਕਰਾਂ ਨਾ, ਥਣ ਸੱਜਣੋਂ ਬਾਲਾ ਕੰਮ ਦਾ ਲੱਗਿਆ। ਆ ਜਾ ਬਾਈ। ਸੂਆ ਕਿਹੜਾ ਸੂਆ ਸੂੰਦੀ ਆ?
ਤੀਜਾ ਸੂਆ ਸੂੰਦੀ ਆ ਬਾਈ, ਤੀਜਾ ਸੂਆ, ਇੱਕ ਹਫਤਾ ਬਾਕੀ ਆ, ਇੱਕ ਹਫਤਾ
ਤੀਜਾ ਸੂਆ। ਕਿੰਨੇ ਕੁ ਦਿਨ ਕੱਢਦੀ ਆ? ਇੱਕ ਹਫਤਾ ਬਾਕੀ ਆ। ਦੂਜੇ ਦਾ ਕੀ ਰਿਕਾਰਡ ਆ ਦੱਸਿਆ ਮਾਲਕਾਂ ਨੇ?
ਬਾਈ। ਚੌਦਾਂ ਕਿਲੋ ਦੁੱਧ ਦਿੱਤਾ ਪਿਛਲੇ ਸੂਏ,
ਚੌਦਾਂ ਕਿਲੋ ਨਾ ਬਾਡੀ ਦੇ ਹਿਸਾਬ ਨਾਲ ਯਾਰ ਦੇ ਸਕਦੇ ਆ ਦੁੱਧ, ਮੈਂ ਹਨਾ ਬਾਡੀ ਹੈਗੀ ਆ।
ਤੇ ਆਰਾਮ ਦੇਣਾ ਬਾਈ, ਗਾਰੰਟੀ ਆ ਫੁੱਲ ਬਟਾ ਫੁੱਲ। ਜੇ ਆਪਾਂ ਨੂੰ ਬੇਗੀ ਤਾਂ ਵੀ ਕੋਈ ਗੱਲ ਨਹੀਂ, ਨਹੀਂ ਸਵਾ ਕੇ ਦੇ ਦਾਂਗੇ।
ਅੱਛਾ, ਸਵਾ ਕੇ ਦੇ ਦਾਂ।
ਹਾਂ, ਪੰਦਰਾਂ ਪੰਦਰਾਂ ਕਿਲੋ ਦੀ ਹੋਰ ਤੇ ਦੇ ਦਾਂਗੇ ਬਾਈ ਯਾਰ, ਬਿਲਕੁਲ ਗਾਰੰਟੀ, ਧੁਰ ਦੀ ਧੁਰ ਤਾਈਂ
ਕਿੰਨੇ ਦੁੱਧ ਦੀ ਗਾਰੰਟੀ ਤੇ ਦੇ ਦਾਂਗੇ ਜੇ ਅੱਜ ਕੋਈ ਸੱਜਣ ਲੈਂਦਾ ਥਣਾ ਥੁਣਾ ਦੀ? ਪਿਛਲੀ ਵੀਡੀਓ ਜਿਹੜੀ ਆਪਾਂ ਬਣਾਈ ਤੀ ਮੰਡੀ 'ਚ ਹੈ, ਉਹ ਝੋਟੀ ਕਿੱਥੇ ਦੇ ਸੱਜਣ ਨੇ ਲਈ ਤੀ ਆਪਾਂ ਤੋਂ?
ਝੋਟੀ ਦੀ। ਹਾਂ ਬਾਈ, ਹਾਂਜੀ। ਉਹ ਬਾਈ ਆਪਣੇ ਸਾਡੇ ਨਾਲ ਹੀ ਪਿੰਡ ਕੰਡਾ ਮੰਨਾ ਬਹਿਰਲੀਨ ਚ ਰਹਿੰਦੇ ਆ ਬੰਦੇ, ਬਾਹਰ ਗਏ ਵੇ ਆ।
ਅੱਛਾ ਅੱਛਾ, ਬਹਿਰੀ ਬਹਿਰੀਨ ਤੋਂ ਸੱਜਣ ਨੇ ਤੈਨੂੰ ਫੋਨ ਕਰਿਆ ਝੋਟੀ।
ਕਿੰਨਾ ਆਪਾਂ ਕਿਹਾ ਸੀ ਦੋ ਘੱਟ ਨੱਬੇ, ਦੋ ਘੱਟ ਨੱਬੇ ਦਿੱਤਾ ਬੰਦੇ ਨੇ, ਨੱਬੇ ਦਿੱਤਾ।
ਹਾਂ, ਅੱਛਾ, ਦੋ ਘੱਟ ਨੱਬੇ ਦੀ ਇਹ ਲੈ ਗਿਆ ਸੱਜਣਾ।
ਉਹ ਕਹਿੰਦਾ ਬਾਈ ਘੱਟ ਨਹੀਂ ਦਿੰਦਾ, ਕਹਿੰਦੇ ਕਹਿੰਦਾ ਕਹਿੰਦਾ ਉੱਨੀ ਦੇ ਦੂੰ ਕਿ ਮੈਂ ਫਿੱਟ ਆ ਜੇ।
ਅੱਛਾ, ਝੋਟੀ, ਹਾਂ ਝੋਟੀ ਕਿਵੇਂ ਨਿਕਲੀ ਆਪਣੀ ਬਾਈ ਕੋਲ ਜਾ ਕੇ?
ਬਹੁਤ ਵਧੀਆ ਨਿਕਲੀ ਬਾਈ, ਬਾਰਾਂ ਕਿਲੋ ਬੋਲਾ ਫੋਨ ਕਰਾਈ ਬੰਦੇ ਨੇ,
ਚੰਗੀ ਨਿਕ ਅੱਛਾ, ਬਾਰਾਂ ਕਿਲੋ ਬੌਲੀ ਹੈ ਆ। ਫਿਰ ਆਪਾਂ ਹੁਣ ਕਿੰਨਾ ਕੁ ਦੁੱਧ ਪਵਾ ਦਾਂਗੇ ਸੂਏ ਦਾ?
ਪੰਦਰਾਂ ਕਿਲੋ ਦੀ ਗਾਰੰਟੀ ਆ ਬਾਈ, ਬਿਲਕੁਲ ਗਾਰੰਟੀ।
ਪੰਦਰਾਂ ਦੀ ਗਾਰੰਟੀ। ਤੇ ਪੰਦਰਾਂ ਦੀ ਗਾਰੰਟੀ ਵਾਲੀ ਮੀਣੀ ਝੋਟੀ ਆਪਾਂ ਕਿੰਨੇ ਦੀ ਛੱਡਾਂਗੇ ਲਾਸਟ ਰੇਟ?
ਨੱਬੇ ਹਜ਼ਾਰ ਰੁਪਏ ਦੀ ਛੱਡ ਦਾਂਗੇ, ਨੱਬੇ ਦੀ।
ਨੱਬੇ ਦੀ। ਹੋਰ ਮਾਨਤਾ ਨੇ ਜੋ।
ਨਹੀਂ ਮਾਨ ਤਾਂ ਨਹੀਂ ਬਾਈ, ਮੁੱਲ ਤਾਂ ਇੱਕ ਪੰਜ ਕਰੀ ਜਾਂਦੇ ਸੁਬਾਹ ਦੇ, ਇੱਕ ਪੰਜ ਆ।
ਅੱਛਾ, ਮੁੱਲ ਮੰਡੀ ਦਾ ਇੱਕ ਪੰਜ ਆ, ਨੱਬੇ ਦੀ ਛੱਡ ਦਾਂਗੇ।
ਹਾਂ
ਲੈ ਸੱਜਣੋ, ਆਪਾਂ ਨੇ ਨਾ ਇਦੋਂ ਪਹਿਲਾਂ ਅੱਧੀ ਵੀਡੀਓ ਮੰਡੀ 'ਚ ਵੀਡੀਓ ਬਣਾਤੀਆਂ, ਪਰ ਜਿਹੜਾ ਆਹ ਰੇਟ ਆ ਮੈਨੂੰ ਤਾਂ ਇਹ ਰੇਟ ਕਿਤੇ ਮਿਲਿਆ ਨਹੀਂ, ਕਿਉਂਕਿ ਗੱਲ ਕਰਾਂ ਇਹਦੇ ਚਗਾਠੇ ਦੀ, ਇਹਦੀ ਚੜਾਈ ਦੀ ਤੇ ਇਹਦੀ ਕੁਆਲਿਟੀ ਦੀ ਗੱਲ ਕਰਾਂ, ਮੈਂ ਕੁਆਲਿਟੀ ਵਾਲੀ ਆ, ਦੁੱਧ ਪਾ ਦੂਗੀ।
ਤੇ ਬਾਕੀ ਨੰਬਰ ਬੋਲ ਦੇ ਫਿਰ।
ਅਠਾਸੀ ਚਾਰ ਛਿਹੱਤਰ ਤੇਤੀ ਇੱਕ ਸਤਾਈ।
ਹਾਂਜੀ, ਪਿੰਡ ਕਿਹੜਾ, ਕਿੱਥੇ ਰਹਿ ਜਾਂਦਾ ਇਹ?
ਮਹਾਰਾਜ ਬਾਈ, ਰਾਮਪੁਰੇ ਦੇ ਨਾਲ ਹੀ ਆ, ਦੋ ਕਿਲੋਮੀਟਰ ਤੇ।
ਅੱਛਾ, ਰਾਮਪੁਰਾ ਫੂਲ। ਰਾਮਪੁਰਾ ਫੂਲ ਤਾਂ ਨਾ ਉਹੀ ਹੈ ਨਾ ਦੁੱਧ ਵਾਲਾ ਏਰੀਆ।
ਦੁੱਧ ਵਾਲਾ ਏਰੀਆ ਬਾਈ।
ਜੇ ਗੱਲ ਕਰਾਂ ਮੈਂ ਬਠਿੰਡਾ, ਰਾਮਪੁਰਾ ਫੂਲ, ਲਹਿਰਾ ਗਾਗਾ, ਬੱਲਰਾ, ਇਹ ਸੱਜਣੋ ਕੁਛ ਏਰੀਏ ਹੈਗੇ ਨੇ ਪੰਜਾਬ 'ਚ ਜਿਹੜਾ ਦੇ ਜਾਨਵਰ ਦੁੱਧ ਚੰਗਾ ਪਾਉਂਦੇ ਨੇ। ਹੋਰ ਝੋਟੀ ਕਿਹੜੀ ਆ ਦੂਜੀ?
ਇੱਕ ਉਹ ਖੜੀ ਆ ਬਾਈ।
ਆ ਜਾਓ। ਦੂਜੇ ਸੂਆ ਕਹਿੰਦਾ ਬਾਈ, ਸੂਆ ਨਾ ਤੁਸੀਂ ਇਹਦਾ ਚਾਹੇ ਤੀਜਾ ਮੰਨ ਲਿਓ, ਪਤਾ ਨਹੀਂ ਸਾਮ ਸੂਮ ਮਾਲਕ ਨੇ ਘੱਟ ਕਰੀ ਆ ਇਹਦੀ ਹਨਾ, ਤੁਸੀਂ ਤੀਜਾ ਸੂਆ ਮੰਨ ਕੇ ਬਾਈ ਕੋਲ ਲੈਣ ਆ ਜਿਓ। ਇਹਦੇ ਕਿੰਨੇ ਕੁ ਦਿਨ ਰਹਿੰਦੇ ਨੇ ਸੂਣ ਦੇ?
ਇਹ ਤਾਂ ਬਾਈ ਇੱਕ ਦੋ ਦਿਨ ਹੀ ਲਊ।
ਇੱਕ ਦੋ ਦਿਨ।
ਹਾਂ,
ਇਹ ਥੱਲਿਓਂ ਕਿਵੇਂ ਥੋੜੀ ਘੱਟ ਲੱਗਦੀ ਆ ਥੱਲਿਓਂ ਹਨਾ।
ਨਹੀਂ ਬਾਈ, ਥੱਲੋਂ ਨਹੀਂ ਘੱਟ, ਮੰਡੀ ਚ ਆ ਕੇ ਪਸ਼ੂ ਚੱਕ ਚੁੱਕ ਜਾਂਦਾ ਲੇਵਾ ਮਾੜਾ ਮੋਟਾ।
ਤੇ ਅੱਛਾ, ਕਈ ਵਾਰੀ ਲੇਵਾ ਚੱਕ ਚੁੱਕ ਜਾਂਦਾ, ਬੰਦ ਲੇਵੇ ਦੀ ਆ ਨਾ।
ਤੁਰਦੀ ਬਹੁਤ ਵਧੀਆ ਦਿਖਾਉਂਦੀ ਆ,
ਤੋੜ ਕੇ ਦਿਖਾ ਦੇ ਇੱਕ ਵਾਰੀ।
ਤੁਰਦੀ ਬਹੁਤ ਸੋਹਣਾ ਦਿਖਾਉਂਦੀ ਆ ਬਾਈ।
ਜੇ ਸੱਜਣੋ ਇਹਦੇ ਕੱਦ ਕਾਠ ਦੀ ਗੱਲ ਕਰੀਏ, ਕੱਦ ਕਾਠ ਤਾਂ ਨਹੀਂ ਇਹਦਾ ਬਾਹਲਾ ਵੱਡਾ, ਦਰਮਿਆਨੇ ਕੱਦ ਕਾਠ 'ਚ ਹੀ ਆ, ਪਰ ਥਣ ਥਣਾਉਟ ਇਹਦੇ ਵੀ ਚੰਗਾ ਲੱਗਿਆ। ਪਰ ਲੇਵਾ ਦੇ ਇੱਕ ਜਣਾ ਐ ਲੱਗਦੀ ਆ ਵੀ ਜਿਵੇਂ ਦੋ ਚਾਰ ਦਿਨ ਹਜੇ ਕੱਢ ਦੂਗੀ ਹਨਾ।
ਬਾਈ ਕੱਢ ਵੀ ਸਕਦੀ ਆ, ਮੰਡੀ ਦਾ ਸਫ਼ਰ ਦਾ ਹੈਗਾ ਤਾਂ
ਆ ਬਾਹਲੇ ਥਣ ਜੇ ਹਿੱਲੀ ਜਾਂਦੇ ਨੇ, ਧਾਰਾਂ ਜੀਆਂ ਹਲੇ ਜੋਸ਼ ਜਿਹਾ ਕਰਿਆ ਨਹੀਂ ਲੇਵੇ ਚ ਉਹਨਾਂ ਹੈ।
ਬਾਈ ਮੌਕੇ ਤੇ ਕਰੂ ਜਮਾ, ਕਿਉਂ ਗੱਡੀ 'ਚ ਸਫ਼ਰ ਕਰਕੇ ਪਸ਼ੂ ਚੱਕ ਜਾਂਦੇ ਆ।
ਅੱਛਾ, ਗੱਡੀ 'ਚ ਇਹਦਾ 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 ਕੀ ਰੇਟ ਰਹੂਗਾ ਫਿਰ?
ਰੋਕ ਲੈ ਬਾਈ। ਇਹਦਾ ਬਾਈ ਮੁੱਲ ਤਾਂ ਹੈਗਾ ਪਝੱਤਰ ਹਜ਼ਾਰ ਰੁਪਇਆ, ਸੱਤਰ ਹਜ਼ਾਰ ਦੀ ਛੱਡਦਾ ਹੈ।
ਅੱਛਾ, ਮੁੱਲ ਪਚੱਤਰ ਆ, ਕਿੰਨੇ ਦੇ? ਸੱਤਰ ਚੋਂ ਵੀ ਕਰਦੀ ਯਾਰ ਮਾਨਤਾਨ, ਹੋਰ ਵੀ ਕਰ ਦਾਂਗੇ ਹੈ।
ਪੈਂਹਠ ਛਿਆਹਠ ਉਹ ਖੜਿਆ ਬੰਦੇ ਲਾਈ ਜਾਂਦੇ ਆ। ਇੱਕ ਬੰਦਾ ਤਾਂ ਐ ਹੁੰਦਾ ਭਾਵੇਂ ਦਿਖਾ ਦਿਓ, ਉਧਰ ਸੌਦਾ ਹੋਈ ਜਾਂਦਾ ਨਾ, ਜੋਟੀ
ਅੱਛਾ ਅੱਛਾ, ਪੈਂਹਠ ਛਿਆਹਠ ਮੰਡੀ 'ਚ ਝੋਟੀ ਤੇ ਲੱਗੀ ਜਾਂਦਾ।
ਲੱਗੀ ਜਾਂਦਾ,
ਹੋਰ ਕਿੰਨੇ ਦੀ ਛੱਡ ਦਿੰਦੇ? ਦੋ ਘੱਟ ਸੱਤਰ ਦੀ।
ਬਮਾਨ ਥਾਨ ਹੋ ਜੂ ਬਾਈ ਯਾਰ।
ਸੱਤਰ ਚ ਵਧੀਆ ਮਾਨਤਾਨ ਹੋ ਜਾਊਗਾ ਤੁਹਾਡਾ, ਹਜ਼ਾਰ ਦੋ ਹਜ਼ਾਰ ਘੱਟ ਹੋ ਜੂਗੀ ਮੌਕੇ ਤੇ। ਲੈਣਾ ਸੱਜਣੋ, ਹੁਣ ਆਪਾਂ ਤੰਬੂ ਵਾਲੇ ਪਾਸੇ ਆ ਗਏ, ਜਿੱਧਰ ਆਪਾਂ ਕਹਿ ਦਿੰਦੇ ਆ ਨਾ ਵੀ ਮੇਨ ਵਪਾਰੀ ਲਾ ਲਓ, ਵੱਡੇ ਵਪਾਰੀ ਲਾ ਲਓ, ਇੱਧਰਲੀ ਸਾਈਡ ਤੇ ਤੰਬੂ ਲਾਉਂਦੇ ਨੇ। ਮਤਲਬ ਤੰਬੂਆਂ ਜੇ ਆਪਾਂ ਗੱਲ ਕਰ ਲਈ ਨਾ, ਮਾਲ ਵੀ ਉੱਚੇ ਰੇਟ ਦਾ ਹੁੰਦਾ ਤੇ ਮਾਲ ਵੀ ਬਾਹਲਾ ਸੁਥਰਾ ਹੁੰਦਾ। ਮੰਡੀ 'ਚ ਮੈਂ ਗੇੜੇ ਗੂੜੇ ਦੇ ਕੇ ਨਾ ਇੱਥੇ ਆ ਗਿਆ। ਹੁਣ ਆਹ ਸੱਜਣ ਦੀ ਲੱਗਿਆ ਵੀਡੀਓ ਬਣਾਉਣਾ। ਪਹਿਲਾਂ ਆਪਾਂ ਤੁਹਾਨੂੰ ਇਹਦੇ ਨਾਲ ਮਿਲਾਉਣੇ ਆ ਤੇ ਫਿਰ ਇਹਦੀ ਮੱਝ ਦੀ ਡਿਟੇਲ ਪੁੱਛਾਂਗੇ ਤੇ ਰੇਟ ਰੂਟ ਸਾਰਾ ਕੁਝ ਮੈਂ ਵੀਡੀਓ 'ਚ ਹੀ ਕਰਾ ਦੂੰਗਾ ਤੇ ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ ਮੈਂ। ਬਾਈ ਨਾਮ ਦੱਸੋ ਵੀ ਯਾਰ।
ਜੱਗਰ ਰਾਮ।
ਜੱਗਰ ਰਾਮ, ਕਿਹੜਾ ਪਿੰਡ ਆ?
ਹਾਂਜੀ, ਧੌਲਾ।
ਧੌਲਾ ਪਿੰਡ। ਤੇਰੇ ਇਲਾਕੇ ਦੇ ਵਪਾਰੀ ਬਹੁਤ ਨੇ ਯਾਰ ਹਨਾ?
ਹਾਂ, ਹੂੰ।
ਹੈ ਕੋਈ ਬਖਸ਼ ਬੁਖਸ਼ ਹੋਈ ਹੋਈ ਆ ਤੇਰੇ ਏਰੀਏ ਨੂੰ?
ਹੋਰ ਇੱਟ
ਹੈ ਵੀ ਵਪਾਰ ਦਾ ਕੰਮ ਹੀ ਕਰਨਾ ਤੇਰੇ ਸਾਰੇ ਇਲਾਕੇ ਨੇ, ਬਖਸ਼ ਕੋਈ ਬਖਸ਼ ਹੋਈ ਹੁੰਦੀ ਆ ਬਾਬਿਆਂ ਤੋਂ ਕਈ ਵਾਰੀ ਹੈ।
ਬਾਰਿਸ਼ ਹੈ, ਹੋਰ ਵਾਧੂ ਵਪਾਰੀ ਨੇ।
ਲੈ ਜਿਹੜਾ ਇਹ ਏਰੀਆ ਨਾ ਸੱਜਣੋ ਬਾਈ ਨੇ ਦੱਸਿਆ, ਇਹ ਏਰੀਏ ਦੇ ਵਿੱਚ ਤੁਹਾਨੂੰ ਵਪਾਰੀ ਬਹੁਤ ਬ- ਬ- ਮਤਲਬ ਬਹੁਤ ਗਿਣਤੀ 'ਚ ਮਿਲਣਗੇ ਏਰੀਏ ਦੇ ਵਪਾਰੀ ਹੈ ਨਾ। ਇਹ ਝੋਟੀ ਜਿਹੜੀ ਆਪਾਂ ਦਿਖਾਵਾਂਗੇ ਅੱਜ, ਸੂਆ ਕਿਹੜਾ ਇਹਦਾ?
ਇਹਦਾ ਸੂਆ ਦੂਜਾ ਹੈ,
ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਪਰਸੋਂ ਸੂਈ ਹੈ ਵੀਰੇ।
ਬੋਲੇ 'ਚ ਹੀ ਹੈ ਤਾਂ ਕਰਕੇ ਹੈ ਨਾ ਹਲੇ ਕਰੰਟ ਜਾਂ ਨਹੀਂ ਕੱਢਿਆ ਉਹਨਾਂ ਹਨਾ।
ਹੂੰ ਹਾਂ ਹਾਂ, ਬੋ- ਫਿਰ ਬੋਲੋਂ ਖਾਲੀ ਐ ਮੰਨ ਲਾ ਤੂੰ।
ਜਿਵੇਂ ਅੱਛਾ ਬੋਲਿਓ ਖਾਲੀ ਆ, ਜਿਵੇਂ ਆਪਾਂ ਕਹਿੰਦੇ ਨੇ ਦੁੱਧ ਤੇ ਆ ਜਾਂਦੀ ਆ, ਉਦੋਂ ਬਾਜ਼ਾਰ 'ਚ ਕਰੰਟ ਜਾਂ ਬਾਹਲਾ ਕੱਢਦੀ ਆ ਹਨਾ।
ਹਾਂ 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 ਹਾਂ,
ਬੋਲੇ 'ਚ ਮੈਂ ਇੱਕ ਦੋ ਹੋਰ ਵੀ ਵੀਡੀਓ ਬਣਾ ਕੇ ਆਇਆ, ਬੋਲੇ 'ਚ ਮੈਂ ਇਸ ਨਾਲ ਥੋੜੀ ਥੱਲੋਂ ਢਿੱਲੀ ਜੀ ਰਹਿੰਦੀ ਆ ਹਨਾ।
ਫਿਰ ਉਹ ਕੇਰਾਂ ਨਿਕਲ ਜਾਂਦਾ ਬੋਲਾ, ਫਿਰ ਤੈਨੂੰ ਪਤਾ ਹੁਣ ਜਾ ਕੇ ਪੰਜ ਸੱਤ ਦਿਨਾਂ ਚ ਆਊ ਉਸ ਸਾਰੇ।
ਹਾਂ, ਕੇਰਾਂ ਡਾਊਨ ਹੋ ਜਾਂਦੀ ਨਾ ਪੰਜ ਸੱਤ ਦਿਨਾਂ 'ਚ। ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਦੇ ਦੂ ਵੀਰੇ ਸੋਲਾਂ ਸਤਾਰਾਂ ਕਿਲੋ ਤਾਂ ਆਰਾਮਦਾਰੀ ਨਾਲ ਹੀ।
ਪੰਦਰਾਂ ਪਲੱਸ ਦੇ ਦੂਗੀ, ਪੰਦਰਾਂ ਵੀ ਖਾਸਾ ਹੁੰਦਾ ਹਨਾ।
ਹਾਂ, ਨਹੀਂ ਦੇਊਗੀ, ਮੈਂ ਬਹੁਤ ਚੰਗੀ ਹੈ।
ਜਦੋਂ ਆਪਾਂ ਲੱਗਦੇ ਆ ਉਹ ਕਰਨ ਡੱਬੇ ਮਾਰਨਾ, ਬਾਲਟੀ ਖਾਲੀ ਹੋ ਜਾਂਦੀ ਆ।
ਹੂੰ
ਲੈ ਖੋਲ ਕੇ ਤੋੜ ਦੇ ਇੱਕ ਵਾਰੀ।
ਲੈ ਵੀ ਇੱਕ ਵਾਰੀ ਨਾ ਸੱਜਣਾ ਦਿਖਾ ਦੀ ਮੱਝ ਨੂੰ ਸਮਾਰ ਕੇ, ਲੇਵਾ ਲੂਵਾ ਦਿਖਾ ਦੀ ਤੇ ਉੱਤੇ ਤੋਂ ਚੜਾਈ ਚੜੂਈ ਦਿਖਾ ਦੀ ਇਹਦੀ। ਜੇ ਗੱਲ ਕਰਾਂ ਨਾ ਸੱਜਣੋ, ਮੈਂ ਇਹਦੀ ਜਾਤ ਜੂਤ ਇਹਦੀ ਬਹੁਤ ਚੰਗੀ ਆ ਤੇ ਲੇਵਾ ਲੂਵਾ ਵੀ ਚੰਗਾ ਦਿਖਾਉਂਦੀ ਆ। ਗੱਲ ਕਰਾਂ ਇਹਦੇ ਥਣ ਦੀ, ਥਣ ਵੀ ਬਾਹਲਾ ਕੰਮ ਦਾ ਲੱਗਿਆ, ਮੁੱਠੀ ਦੀ ਚਵਾਈ ਵਾਲਾ ਤੇ ਮੋਟਾ ਥਣ ਲੱਗਿਆ ਸੱਜਣੋ। ਬਾ ਕਮਾਲ ਆ ਬਾਈ। ਤੇ ਜਾਤ ਜੂਤ ਆ ਨਾ, ਮੈਂ ਇਹਦੀ ਜਾਤ ਜੂਤ ਬਹੁਤ ਚੰਗੀ
ਕੀ ਹਾਲ ਆ ਬਾਈ?
ਕੋਈ ਪੰਦਰਾਂ ਸੇਰੀ ਦੇ ਦੇ।
ਆ ਤੇ ਰੰਗ ਰੁੰਗ ਵੀ ਮੈਂ ਦਾ ਨਾ ਕਹਿ ਦਈਏ ਨਾ ਆਪਾਂ ਜਮਾ
ਮੈਂ
ਜਮਾ ਨਾ
ਇਹ ਨਾ ਹੋਵੇ ਚੋ ਜਿੰਨਾ ਕਹੇਗਾ ਕਿਲੋ ਘੱਟ ਨਾ ਨਿਕਲੇ।
ਬਲੈਕ ਰੰਗ ਆ ਮੈਂ ਦਾ, ਪੂਰਾ ਵਧੀਆ ਰੰਗ ਰੂਪ ਚ ਆ, ਚੰਗੀ ਮੈਂ ਆ।
ਇਸ ਟਾਈਮ ਹੁਣ ਤੇਰਾਂ ਕਿਲੋ ਦੁੱਧ ਹੈ, ਹਜੇ ਸੂਈ ਨੂੰ ਪੰਜ ਛੇ ਦਿਨ ਹੋਏ ਆ।
ਹਲੇ ਨਾ ਬੋਲੇ ਚ ਹੋਣ ਕਰਕੇ ਨਾ ਥੋੜੀ ਜਿਹੀ ਤੁਹਾਨੂੰ ਢਿੱਲੀ ਜੀ ਲੱਗੂ, ਕਿਉਂਕਿ ਬੋਲੇ ਤੋਂ ਜਦੋਂ ਜਾਨਵਰ
ਹਾਂਜੀ ਬਾਤ।
ਜਾਂ ਲੈ ਜਾ ਫਿਰ।
ਖਾਲੀ ਹੁੰਦਾ ਨਾ, ਥੋੜਾ ਥੱਲੇ ਪੋਲਾ ਜਿਹਾ ਰਹਿੰਦਾ, ਜਦੋਂ ਦੁੱਧ ਤੇ ਆ ਜਾਂਦਾ ਉਦੋਂ ਨਾ ਬਾਜ਼ਾਰ 'ਚ ਕਰੰਟ ਮਾਰਦਾ।
ਇਹਦੀ ਗਾਰੰਟੀ ਹੋ ਅਠਾਰਾਂ ਕਿਲੋ ਦੀ, ਇਹਦੀ ਸਤਾਰਾਂ ਕਿਲੋ ਦੀ ਗਾਰੰਟੀ ਹੋ।
ਲੈ ਬੈਕ ਤੋਂ ਦਿਖਾ ਦੇ ਬਾਈ, ਥਣ ਲੇਵਾ ਬੈਕ ਤੋਂ ਸਮਾਰ ਕੇ ਦਿਖਾ ਦੇ।
ਥੱਲਿਓਂ ਛੱਡਵੇਂ ਜੇ ਲੈਵੇ ਦੀ
ਹਾਂ ਹੈ ਉਸਤਾਦ, ਪਾਸਾ ਜਿਹਾ ਕਿਵੇਂ ਲੱਗਦਾ ਇਹਨੂੰ ਥੋੜਾ ਜਿਹਾ?
ਬਸ ਉਹਦਾ ਭਾਲਾ ਭੋਲਾ ਬਾਈ, ਤਾਜੀ ਸੂਈ ਕਰਕੇ।
ਭਾਲ ਭੂਲਾ ਬੈਠ ਬੈਠੀ ਉੱਠੀ ਹੋ ਜਾਂਦੀ ਕਈ ਵਾਰੀ ਨਾ।
ਹਾਂ, ਬੈਠੀ ਉੱਠੀ ਕਰਕੇ ਹੋ ਜਾਂਦਾ, ਮੰਡੀ ਕਰਕੇ ਕਾੜਾ ਕੂੜਾ ਦਿੱਤਾ ਹੋਇਆ।
ਅੱਛਾ, ਉਦਾਂ ਉਦਾਂ ਤਾਂ ਨਹੀਂ ਕੋਈ ਥੱਲਿਓਂ ਫਰਕ ਹੈਗਾ?
ਨਾ ਨਾ, ਥੱਲਿਓਂ ਸੌ ਨੰਬਰ, ਸੌ ਦੀ ਸੌ ਜਮਾ।
ਥੱਲਿਓਂ ਸੌ ਦੀ ਸੌ ਹੈ। ਪੰਦਰਾਂ ਕਿਲੋ ਦੁੱਧ ਪਾ ਦੂ।
ਮਖਾਂ ਰੇਟ ਇਹਦਾ ਇੱਕ ਪੈਂਤੀ।
ਰੇਟ ਇਹਦਾ ਫਿਰ ਇੱਕ ਪੈਂਤੀ ਦਾ ਬਾਹਲਾ ਰੇਟ ਹੈ, ਮੰਦਾ ਰਾਮ ਚੱਲ ਰਿਹਾ ਹੁਣ।
ਬਾਹਲਾ ਨਹੀਂ, ਮੰਦੇ ਕਰਕੇ ਹੀ ਆ ਥੋੜਾ ਜਿਹਾ, ਮੰਦੇ ਕਰਕੇ ਹੀ ਆ।
ਆ ਮੱਝ ਦੇ ਨੇੜੇ ਆ ਹੈ। ਇੱਕ ਪੈਂਤੀ ਦਾ ਬਾਹਲਾ ਮੰਗਦਾ ਮੈਂ, ਦੇਵਾਂ ਕਿੰਨੇ ਦੀ?
ਮੈਂ ਦੇ ਨਾ ਨਾ ਨਾ, ਮੈਂ ਦੇਵਾਂਗੇ ਇੱਕ ਪੱਚੀ ਦੀ, ਇੱਕ ਪੱਚੀ।
ਪੰਦਰਾਂ ਦੀ ਦੇ ਦਾਂਗੇ। ਹੋਰ ਹੋਰ ਕਿੰਨੇ ਦੀ ਹੈ? ਇੱਕ ਪੱਚੀ ਦੀ। ਹੁਣ ਥੋੜਾ ਠੰਡਾ ਚੱਲ ਰਿਹਾ ਕੰਮ ਇਸ ਸਮੇਂ, ਜੇ ਤੇਜ਼ ਹੁੰਦਾ ਫਿਰ ਕਿੰਨੇ ਦੀ ਦੀ?
ਠੰਡੇ ਕਰਕੇ ਜਾਊਂ ਤਾਂ ਮੈਂ ਡੇਢ ਲੱਖ ਦੀ ਸੀ, ਡੇਢ ਲੱਖ ਦੀ ਪੂਰੇ ਦੀ।
ਅੱਛਾ, ਹੁਣ ਕਿੰਨੇ ਦੀ ਛੱਡ ਦਾਂਗੇ?
ਹੂੰ
ਪੱਚੀ ਵਾਲੀ ਗੱਲ ਛੱਡ, ਮਾਨ ਤਾਨ ਹੈ ਇਹਦੇ ਚ ਮਾਨ ਤਾਨ ਕਰ ਦਾਂਗੇ ਆਪਾਂ, ਜੇ ਕੋਈ ਦੂਰੋਂ ਆਊ, ਕਿਰਾਇਆ ਕਿਰਾਇਆ ਕੱਪਾ ਛੱਡ ਦਾਂਗੇ, ਦੋ ਚਾਰ ਹਜ਼ਾਰ ਰੁਪਇਆ ਛੱਡ ਦਾਂਗੇ ਕਿਰਾਏ ਕੱਪੇ ਜੋਗਾ ਤਾਂ।
ਇੱਕ ਪੱਚੀ ਬਸ, ਮਾਨ ਤਾਂ ਛੋੜ ਛੜਾਈ ਕਰ ਦਿਆਂਗੇ। ਹਾਂ ਬਸ, ਹਾਂ ਹਾਂ ਹਾਂ, ਉਹਨਾਂ ਕੁ ਛੱਡ ਦਿਆਂਗੇ। ਚਲੋ, ਮਈਆਂ ਸੱਤ ਲਏ ਸੀ,
ਕਿੰਨੀਆਂ ਮਈਆਂ ਲੈ ਕੇ ਅੱਜ? ਸੱਤ। ਹੋਰ ਮੈਂ ਕਿਹੜੀ ਦਿਖਾਵਾਂਗੇ ਆਪਾਂ? ਇਹ ਨਾਲ ਵਾਲੀ ਆ ਜਾ ਪੰਡਤਾ ਇੱਧਰ ਲਿਆ ਕੈਮਰਾ ਆ, ਮੈਂ ਤੇ ਕੈਮਰਾ ਮਾਰ ਦੇ ਤੇ ਵੀ।
ਆਹ ਖੜੀ ਆ ਝੋਟੀ। ਹਾਂ,
ਇਹ ਵਪਾਰੀ ਹਾਰ ਸ਼ਿੰਗਾਰ ਕਾਹਤੋਂ ਕਰਦੇ ਨੇ ਇਹਨਾਂ ਵੀ ਜੱਚ ਜਾਂਦੀ ਆ ਮੈਂ ਹੈ ਬੁੱਟ ਨੂੰ ਕਈ ਵਾਰੀ ਹਨਾ, ਨਵੇਂ ਬੰਦੇ ਨੂੰ ਹਨਾ, ਕਿਸਾਨ ਬੰਦਾ ਲੈਣ ਆਉਂਦਾ, ਉਹੀ ਜੱਚ ਜਾਂਦੇ ਨੇ ਚੁੰਨੀ ਚੰਨੀ ਪਾ ਕੇ।
ਸੋਹਣੀ ਲੱਗਦੀ ਐ। ਊਂ ਤਾਂ ਕਾਹਨੂੰ ਜੱਜਦੀ ਐ, ਮਹੀਂ ਜੱਜਦੀ ਐ।
ਸੋਹਣੀ ਨਹੀਂ, ਸੋਹਣੀ ਵੀ ਲੱਗਦੀ ਆ ਹਾਰ ਸ਼ਿੰਗਾਰ ਨਾਲ, ਮੇਕਅਪ ਨਾਲ ਨਹੀਂ ਹੁਣ ਸੋਹਣੀ ਲੱਗਣ ਲੱਗ ਜਾਂਦਾ, ਜਨਾਨੀਆਂ ਕਰਦੀਆਂ ਨੇ।
ਨਹੀਂ, ਐਂ ਤਾਂ ਫਿਰ ਸਾਰਾ ਕੁਝ ਹੀ ਕਰਨਾ ਪੈਂਦਾ, ਤੈਨੂੰ ਪਤਾ, ਜੇ ਹੱਥ ਪੱਲਾ ਹਲਿਆਵਾਂਗੇ ਫੇਰ ਹੀ ਕੋਈ।
ਹੂੰ ਖੋਲ ਕੇ ਤੋੜ ਦੇ ਭਾਈ, ਇਹਨੂੰ ਦਬਾ ਦੇ। ਇਹ ਇਹਦਾ ਦੂਜਾ ਸੂਆ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਦਾ ਵੀ ਦੂਜਾ ਸੂਆ, ਇਹਨੂੰ ਹੋ ਗਿਆ ਅੱਜ ਹਫਤਾ ਸੂਈ ਨੂੰ।
ਇੱਕ ਹਫਤਾ। ਲੈ ਸੱਜਣੋ, ਇਹਨੂੰ ਹੋ ਗਿਆ ਓਏ ਹਫਤਾ ਸੂਈ ਨੂੰ। ਪਰ ਜੇ ਗੱਲ ਕਰਾਂ ਨਾ ਬਾਈ ਦੀਆਂ ਮਈਆਂ ਥੱਲੇ ਦੀਆਂ ਵੀ ਚੰਗੀਆਂ ਨੇ ਤੇ ਉੱਤੋਂ ਵੀ ਸਾਫ਼ ਬਹੁਤ ਨੇ। ਬਾ ਕਮਾਲ ਆ ਬਾਈ। ਤੇ ਇਹਦੀ ਚੜਾਈ ਦੀ ਗੱਲ ਕਰੀਏ ਨਾ ਆਪਾਂ, ਪੁੱਠੇ ਦੀ ਚੜਾਈ ਦੀ ਜੇ ਤੁਹਾਨੂੰ ਗੱਲ ਕਰਾਂ, ਉੱਤੇ ਤੋਂ ਇਹਦੇ ਪੁੱਠੇ ਦੀ ਵੀ ਚੜਾਈ ਬਹੁਤ ਜ਼ਿਆਦਾ ਆ, ਜਾਨ ਵਾਲੀ ਝੋਟੀ ਆ। ਤੇ ਪੁੱਛਦੇ ਆ ਸੱਜਣ ਨੂੰ ਵੀ ਇਹਦੇ ਕਿੰਨੇ ਕੁ ਰੁਪਏ ਮੰਗਦਾ ਤੇ ਕਿੰਨਾ ਕੁ ਦੁੱਧ ਹੈ। ਦੁੱਧ ਕਿੰਨਾ ਕੁ ਬਾਈ?
ਠੀਕ ਹੈ, ਠੀਕ ਹੈ।
ਦੁੱਧ ਕਿੰਨਾ ਕੁ ਇਹ ਥੱਲੇ?
ਦੁੱਧ ਹੁਣ ਹੋਊ ਬਈ ਤੇਰਾਂ ਕਿਲੋ ਹੈ।
ਤੇਰਾਂ ਕਿਲੋ। ਕਿੰਨੇ ਕੁ ਦੁੱਧ ਦੀ ਉਮੀਦ ਆ ਆਪਾਂ ਨੂੰ? ਅੱਗੇ ਤੋਂ ਦਿਖਾ ਦੇ ਲੇਵਾ ਲੂਵਾ।
ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ ਦੇ ਦੂਗੀ।
ਪੰਦਰਾਂ ਸੋਲਾਂ। ਇਹਦਾ ਫਿਰ ਰੇਟ ਪੰਦਰਾਂ ਸੋਲਾਂ ਵਾਲੀ ਦਾ, ਇਹਦਾ ਰੇਟ
ਬੰਟੀ ਆ ਵੀ ਕੱਢ ਦੇ ਇੱਕ। ਇਹਦਾ ਰੇਟ ਇੱਕ ਚਾਲੀ।
ਇੱਕ ਚਾਲੀ। ਰੇਟ ਥੋੜੇ ਇੱਕ ਰੇਟ ਕਿਹੜੇ ਕਰੀ ਇਹਨਾਂ ਦੇ ਤੇ ਝੋਟੀ ਵਾਲੀਆਂ ਚੰਗੀਆਂ ਲਿਆ ਕੱਢ ਕੇ, ਕਿਹੜੇ ਇਲਾਕੇ ਚ ਲਿਆ ਹੈ?
ਉਹ ਦੂਜੀ ਦੂਜੀ ਰੇਟ। ਝੋਟੀਆਂ ਵੀ ਦੇਖ ਇਹ ਜੀਆਂ, ਝੋਟੀਆਂ ਦੇਖ ਕੇ ਹਰਿਆਣੇ ਚੋਂ ਆਈਆਂ ਹੋਈਆਂ ਬਈ।
ਊਂ ਵਪਾਰੀ ਜਿਆਦੇ ਮਾਲ ਹਰਿਆਣੇ ਦੀ ਦੱਸਦੇ ਹਨਾ।
ਨਾ ਨਾ, ਆਪਣਾ ਹੈ ਹੀ ਹਰਿਆਣੇ ਦਾ ਮਾਲ, ਤੈਨੂੰ ਮਈਆਂ ਹੀ ਦੱਸਦੀਆਂ।
ਨਹੀਂ ਉਹ ਤਾਂ ਆਈ ਦੀ ਕੀ ਡਿਟੇਲ ਆ ਝੋਟੀ? ਆ ਝੋਟੀ ਵੀ ਦਿਖਾ ਦੇ ਪੰਡਤਾ ਨੇੜਿਓਂ।
ਦੇਖ
ਇਹਦਾ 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 ਲੇਵਾ ਲੂਵਾ ਦਿਖਾ ਮਾਰ ਕੇ ਕਿਵੇਂ ਆ ਠੁਕੀ ਖੜੀ ਆ ਤੇ ਨਾੜਾਂ ਨੂੜਾਂ ਇਹਦੇ ਹਵਾਨੇ ਤੇ ਬਹੁਤ ਨੇ, ਤੇ ਬਾਕੀ ਥਣ ਥੁਣ ਵੀ ਐਨ ਗੱਡੀ ਖੜੀ ਆ ਹਨਾ ਪੂਰਾ।
ਆ ਜਾ, ਮੋੜ ਲਿਆ ਬਸ, ਮੋੜ ਲਿਆ, ਮੋੜ ਲਿਆ। ਇਹ ਵੀ ਝੋਟੀ ਸੱਜਣੋ ਚੰਗੀ ਆ। ਮਾਲ ਤਕਰੀਬਨ ਬਾਈ ਦੀ ਨਾ ਸਾਰੀ ਦੌਣੀ ਤੇ ਮਾਲ ਤਾਂ ਸਾਰੀ ਸੁਥਰਾ, ਮਾਲ ਚੰਗਾ ਖਰੀਦਦਾ ਨਾ ਬਾਈ, ਚੰਗੇ ਮਾਲ ਦਾ ਖਰੀਦਦਾ ਕਰ।
ਪੂਰੀ ਸਿਰੇ ਦੀ।
ਇਹਦਾ ਇਹਦਾ ਸੂਆ ਕਿਹੜਾ?
ਇਹਦਾ ਵੀ ਦੂਜਾ ਸੂਆ।
ਇਹਦਾ ਵੀ ਦੂਜਾ ਸੂਆ। ਵੱਡੀ ਲੈਂਦੇ ਨਹੀਂ ਆਪਾਂ ਕੋਈ ਤੀਜੇ ਦੂਜੇ ਵਾਲੀ।
ਪਹਿਲਣ ਜਾਂ ਦੂਜਣ ਬਸ।
ਅੱਛਾ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਹਫਤਾ ਹੋ ਗਿਆ।
ਇਹਦੇ ਥੱਲੇ ਤਾਂ ਫਿਰ ਤਿਆਰ ਹੋਊ ਦੁੱਧ ਪੰਦਰਾਂ ਤਿਆਰੀ ਦਾ।
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਤਿਆਰ ਜਮਾ।
ਲੇਵਾ ਪੱਕੇ ਲੇਵੇ ਦੀ ਆ ਹਨਾ, ਲੇਵਾ ਪੱਕਾ ਟਾਈਟ ਲੇਵਾ ਦਿਖਾਉਂਦੀ ਆ।
ਹਾਂ, ਕਿਉਂ ਹੂੰ ਹੂੰ ਚਵਾਈ ਇੱਕ ਨੰਬਰ।
ਬਾਕੀ ਥਣ ਥਣਾਉਟ ਚੰਗਾ ਲੱਗਿਆ, ਚਵਾਈ ਤਾਂ ਨਰਮ ਹੈ ਇਹਦੀ। ਰੇਟ ਇਹਦਾ ਫਿਰ
ਰੇਟ ਇਹਦਾ ਹੈਗਾ ਇੱਕ ਪੱਚੀ।
ਉੱਤੋਂ ਫਿੱਕੀ ਆ ਥੋੜੀ ਜਿਹੀ ਹਨਾ, ਉੱਤੋਂ ਫਿੱਕੀ ਆ ਥੋੜੀ ਜਿਹੀ।
ਇੱਕ ਹੀ ਆ ਥੋੜੀ। ਹਾਂ,
ਇਹ ਹੋ ਜੂਗੀ ਦਸ ਦਸ ਦੀ ਹੋ ਜੂਗੀ ਇਹ ਹੈ।
ਪੰਦਰਾਂ ਦੀ, ਪੰਦਰਾਂ ਦੀ। ਹਾਂ, ਨਾ ਨਾ ਕੁਛ ਨਹੀਂ ਛੱਡਣਾ ਜਮਾ।
ਪੰਦਰਾਂ ਚੋਂ ਕਿਰਾਇਆ ਕੱਪਾ ਛੱਡ ਦਾਂਗੇ ਹੈ, ਪੰਦਰਾਂ ਚੋਂ ਨਹੀਂ ਛੱਡਦਾ ਕੁਛ ਨਾ।
ਹਾਂ, ਇਹਦਾ ਨਹੀਂ ਕੁਛ ਛੱਡਣਾ
ਨਾ ਥੋੜਾ ਧੂੰਆਂ ਜਿਹਾ ਮਾਰ ਗਿਆ ਬਾਈ। ਮੈਂ ਜਦੋਂ ਆਖੇ ਪੰਦਰਾਂ ਚੋਂ ਛੱਡ ਦੇਗਾ, ਬਾਈ ਨੇ ਨਾ ਦੁੱਖ ਜਿਹਾ ਮੰਨਿਆ ਮੇਰੀ ਗੱਲ ਦਾ, ਕਿਉਂਕਿ ਬਾਈ ਨੇ ਵੀ ਮਾਲ ਮਹਿੰਗਾ ਚੱਕਿਆ ਹੋਇਆ ਮਾਲ ਦਾ।
ਨਾ। ਮੈਂ ਦੇਖ ਔਰ
ਨੰਬਰ ਬੋਲ ਦਿਓ ਤੁਹਾਡਾ ਮੋਬਾਈਲ ਨੰਬਰ।
ਅਠਾਨਵੇਂ ਸੱਤ ਸੌ ਇਕਾਹਠ ਉੱਨੀ ਇੱਕ ਸੌ ਬਿਆਸੀ, ਅਠਾਨਵੇਂ ਸੱਤ ਸੌ ਇਕਾਹਠ ਉੱਨੀ ਇੱਕ ਸੌ ਬਿਆਸੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਨਾਮ ਤੇ ਐਡਰੈਸ ਦੱਸ ਦਿਓ।
ਜੱਗਰ ਰਾਮ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਜੱਗਰ ਰਾਮ, ਪਿੰਡ ਧੌਲਾ। ਜੱਗਰ ਰਾਮ ਘਰੇ ਵੀ ਜਾਨਵਰ ਰੱਖਦੇ ਆ ਫਿਰ?
ਘਰੇ ਵਾਧੂ ਬਈ, ਦਸ ਹਰ ਟਾਈਮ ਹੁੰਦੀ।
ਕਿੰਨੇ ਕ ਜਾਨਵਰ, ਕਿੰਨੇ ਤੋਂ ਕਿੰਨੇ ਰੇਟ ਵਾਲੇ?
ਰੇਟ ਮੰਨ ਕੇ ਚੱਲ ਤੂੰ ਨੱਬੇ ਤੋਂ ਲਾ ਕੇ ਡੇਢ ਲੱਖ ਤਾਈਂ।
ਡੇਢ ਲੱਖ ਤੱਕ, ਮੰਨ ਲੈ ਬਾਰਾਂ ਕਿਲੋ ਤੋਂ ਲਾ ਕੇ ਸੋਲਾਂ ਸਤਾਰਾਂ ਕਿਲੋ ਤੱਕ ਦਾ ਜਾਨਵਰ ਆ।
ਹਾਂ, ਸੋਲਾਂ ਸਤਾਰਾਂ ਤੱਕ।
ਲੈ ਸੱਜਣੋ, ਅੱਜ ਨਾ ਜੱਗਰ ਰਾਮ ਬਾਈ ਦਾ ਨਾਮ ਆ, ਇਹਦੇ ਨਾਲ ਮਿਲਿਆ ਤੁਹਾਨੂੰ। ਅੱਗੇ ਹੋਰ ਵੀ ਜਾਨਵਰ ਦਿਖਾਵਾਂਗੇ ਮੰਡੀ ਦੇ, ਤੇ ਆਜੋ ਅੱਗੇ ਲੈ ਕੇ ਚੱਲਦੇ ਆ। ਆਪਣੇ ਚੈਨਲ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਧੰਨਵਾਦ।